ਨਹੀਂ ਹੈਗਾ ਵੀਰੇ, ਦਾਣੇ ਚ ਕਸ ਤਾਂ ਹੈ ਨਹੀਂ।
ਅੱਛਾ।
ਹਾਂ, ਟਰਾਲੀ 'ਚ ਵੀ ਵਜਨ ਜਿਹੜੀ ਜਾ ਕੇ 65 ਕੁਇੰਟਲ ਨਿਕਲਦੀ ਹੈ ਕਿ ਉਹ 'ਚ 52 ਕੁਇੰਟਲ ਨਿਕਲਦੇ ਨੇ। ਹੁਣ ਇਹ ਜਾਣੀ 2-3 ਕਿੱਲੇ ਉਹ ਦੂਜੀ ਨਾਲੋਂ ਵੱਧ ਵੱਢਦਾ ਰਿਹਾ।
ਠੀਕ ਆ।
ਉਹ ਨਾਲੇ ਬਿਨਾਂ ਐਸਐਮਐਸ ਤੋਂ ਵੀ ਰਹੇ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਏ ਸੀ ਜਿੰਦਰ ਕੋਲੇ। ਜਿੰਦਰ ਦੀ ਮਸ਼ੀਨ ਚੱਲਦੀ ਆ ਕਰਤਾਰ। ਇੱਥੇ ਲੰਘੇ ਜਾਂਦੇ ਸੀ ਮਲੇਰਕੋਟਲੇ ਨੂੰ, ਜਿੰਦਰ ਨੂੰ ਫੋਨ ਕਰ ਲਿਆ ਵੀ ਜਿੰਦਰਾ ਕਿੱਥੇ ਆ? ਉਹ ਕਹਿੰਦਾ ਵੀ ਪਿੰਡ ਹੀ ਮਸ਼ੀਨ ਚੱਲਦੀ ਆ। ਮੈਂ ਕਿਹਾ ਚੱਲ ਜਿੰਦਰ ਨਾਲ ਸੀਜ਼ਨ ਦੀ ਗੱਲਬਾਤ ਕਰਦੇ ਆ ਹਨਾ, ਵੀ ਸੀਜ਼ਨ ਕਿੰਨੇ ਕੁ ਦਿਨ ਚੱਲ ਗਿਆ ਕੰਮ, ਕਿੰਨੇ ਕੁ ਦਿਨਾਂ ਦਾ ਹਜੇ ਹੋਰ ਰਹਿੰਦਾ ਗਾ, ਸਾਰੀ ਗੱਲਬਾਤ ਕਰਦੇ ਆ ਵੀ ਐਤਕੀ ਇਕੱਲੇ ਨਹੀਂ ਵੱਢਤਾ ਕਿ ਕਿਸੇ ਤੋਂ ਬਾਹਰ ਸਹਿਯੋਗ ਲੈਤਾ। ਤੇ ਬਾਕੀ ਮਸ਼ੀਨਾਂ ਇੱਧਰ ਮਸ਼ੀਨਾਂ ਚੱਲੀ ਜਾਂਦੀਆਂ ਨੇ, ਇੱਕ ਆਹ ਚੱਲਦੀ ਆ ਤੁਹਾਨੂੰ, ਇੱਕ ਉਹ ਚੱਲਦੀ ਆ, ਇੱਕ ਆਹ ਸੁਰਿੰਦਰਾ ਚੱਲੀ ਜਾਂਦੀ ਆ। ਇੱਧਰ ਤੂੰ ਹੋਰ ਦੇਖ, ਲੋਕਾਂ ਦੀ ਕਾਹਲ, ਇੱਧਰ ਕਣਕ ਵੀ ਬੀਜ ਕੇ ਵੱਟਾਂ ਵੀ ਪਾਤੀਆਂ। ਲੋਕਾਂ ਦੀ ਜਾਣੀ ਖਿੱਚੋਤਾਣ ਵਧਿਆ ਪਿਆ ਵੀ ਛੇਤੀ ਛੇਤੀ ਕੰਮ ਨਿਬੇੜ ਦਈਏ। ਤੇ ਹੁਣ ਆਪਾਂ ਕਰਦੇ ਹਾਂ ਜਿੰਦਰ ਨਾਲ ਬਹਿ ਕੇ ਗੱਲਾਂ ਬਾਤਾਂ ਤੇ ਵੀ ਕਿਵੇਂ ਚੱਲਦੀ ਆ ਮਸ਼ੀਨ। ਮਸ਼ੀਨ ਦਾ ਧੂੰਆਂ ਧੂਆ ਬਹੁਤ ਵਧੀਆ ਕਰਤਾਰ ਆ, 23 ਮਾਡਲ ਇਹਦੇ ਕੋਲੇ। ਚੱਲ, ਕੀ ਹਾਲ ਆ ਜਿੰਦਰਾ?
ਵਧੀਆ ਵੀਰੇ, ਵਧੀਆ।
ਹੋਰ ਠੀਕ ਠਾਕ?
ਐਨ ਵਧੀਆ ਭਰਾ, ਵਧੀਆ।
ਵਧੀਆ, ਕਿਵੇਂ ਚੱਲਦਾ ਕੰਮ?
ਪੂਰਾ ਵਧੀਆ, ਬਾਬੇ ਦੀ ਕਿਰਪਾ। ਹਾਂ। ਤੇ ਹਰੇਕ ਸੀਜ਼ਨ ਆਪਾਂ ਤਾਂ ਖੋਲ ਦਿੰਦੇ ਆ ਪਹਿਲੇ।
ਹਰੇਕ ਸੀਜ਼ਨ ਹੀ ਹੈ।
ਹਾਂ ਹਾਂ ਹਾਂ।
ਜਿੱਦਾਂ ਜਿੰਦਰਾ ਹੋਰ ਆ, ਜਿਵੇਂ ਹੁਣ ਸਾਡੇ ਪਿੰਡ ਆ, ਸਾਡੇ ਪਿੰਡ ਐਸਐਮਐਸ ਤੋਂ ਕੋਈ ਵਢਾ ਕੇ ਨਹੀਂ ਰਾਜੀ।
ਸਾਡੇ ਪਿੰਡ ਯਾਰ ਅੱਗ ਤੋਂ ਵੈਸੇ ਬਹੁਤ ਡਰਦੇ ਨੇ, ਊਂ ਤਾਂ ਚਲੋ ਕਿਸਾਨ ਯੂਨੀਅਨ ਵੀ ਹੈਗੇ ਨੇ।
ਹਾਂ।
ਬਾਕੀ ਜਦੀ ਬੀਜੀ ਜਾਂਦੀ ਆ ਪਹਿਲੀ ਗੱਲ ਤਾਂ।
ਠੀਕ ਆ।
ਐਸਐਮਐਸ ਨਾਲ ਪਿਛਲੀ ਵਾਰੀ ਸਾਡੇ ਜਿਹੜੀ ਵੱਢ ਕੇ ਬੀਜੀ ਤੀ ਵਧੀਆ ਨਿਕਲੀ ਆ, ਝਾੜ ਝੂੜ ਵਧੀਆ ਰਿਹਾ।
ਠੀਕ ਆ।
ਤੇ ਕੰਮ ਛੇਤੀ ਨਿਬੜ ਜਾਂਦਾ, ਨਹੀਂ ਫਿਰ ਅੱਗ ਉੱਗ ਦਾ ਬਹੁਤ ਖਤਰੇ ਵਾਲਾ ਕੰਮ ਆ।
ਖਤਰੇ ਵਾਲਾ ਹੀ ਆ।
ਗੱਠਾਂ ਬੰਨ੍ਹਣ ਵਾਲੇ ਕੀ ਬੇਲਰ ਘੱਟ ਨੇ, ਮੈਂ ਗੱਠਾਂ ਬਣਾਉਣੀਆਂ ਸੀ ਅੱਜ ਛੇਵੇਂ ਸੱਤਵੇਂ ਦਿਨ ਬੇਲਰ ਫੇਰ ਗਿਆ, ਛੇਵੇਂ ਸੱਤਵੇਂ ਦਿਨ ਆਇਆ, ਹੁਣ ਗੱਠਾਂ ਬੰਨ੍ਹ ਰਿਹਾ ਬੰਦਾ ਉਹ।
ਅੱਛਾ।
ਫੇਰ ਚੱਕਣ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਆਉਣਗੇ, ਨਹੀਂ ਜਦ ਨੂੰ ਪਤਾ ਨਾ, ਪੰਜ ਗਰਾਈਆਂ ਤੋਂ ਲਿਆਂਦਾ ਵੀਰੇ।
ਬੇਲਰ ਹੈਗਾ ਤੁਹਾਡੇ ਪਿੰਡ? ਅੱਛਾ, ਪੰਜ ਗਰਾਈਆਂ ਤੋਂ ਲੈ ਕੇ ਆਏ
ਆਪਾਂ ਨੇ ਬਿਨਾਂ ਐਸਐਮਐਸ ਤੋਂ ਵੱਢਤੀ ਤੀ ਵੀ ਚੱਲ ਗੱਠਾਂ ਹੀ ਬਣਾ ਦਿਆਂਗੇ।
ਠੀਕ ਆ। ਤੇ ਕਰਚੇ ਵੱਢਤੇ?
ਕਰਚੇ ਵੱਢਤੇ ਸੀ।
ਕਰਚੇ ਉਹ ਫਿਰ ਆਪ ਵੱਢਦਾ?
ਨਾ, ਕਰਚੇ ਆਪਾਂ ਆਪ ਵਢਾ ਦੇ।
ਅੱਛਾ, ਆਪਾਂ ਨੂੰ ਕਰਚੇ ਵੱਢ ਕੇ ਦੇਣੇ ਪੈਂਦੇ ਨੇ।
ਨਾ, ਫਿਰ ਰੇਟ 500-400 ਵੱਧ ਲੈ ਲੈਂਦਾ, ਵੱਢ ਤਾਂ ਆਪ ਹੀ ਲੈਂਦੇ ਨੇ ਉਹ।
ਹੁਣ ਅੱਛਾ, ਤੇਰੇ ਤੋਂ ਪੈਸੇ ਵੀ ਲਏ ਨੇ?
1000 ਰੁਪਈਆ ਲੈਣਗੇ ਕਿੱਲੇ ਦਾ ਵੀਰੇ।
ਅੱਛਾ, 1000 ਰੁਪਈਆ ਗੱਠਾ ਵਢਾਈ ਦਾ।
ਬਣਾਈ ਦਾ। ਹਾਂ।
ਅੱਗੇ ਦੇ ਲਾ ਫ੍ਰੀ ਲੈ ਜਾਂਦੇ ਨੇ ਚੱਕ ਕੇ।
ਉਧਰ ਹੁਣ ਆਪਾਂ ਖਡੂਰ ਸਾਹਿਬ ਏਰੀਏ 'ਚ ਵੱਢ ਕੇ ਆਏ, ਉੱਥੇ ਕੋਈ ਪੈਸਾ ਮੰਗਦੇ ਨਹੀਂ ਕਿਸੇ ਤੋਂ।
ਠੀਕ ਆ।
ਚਲੋ ਇੱਕ ਬੇਲਰ ਘੱਟ ਹੋਣ ਕਰਕੇ ਕੁਛ ਪੰਜ ਗਰਾਈਆਂ ਫੈਕਟਰੀ ਲੱਗੀ ਸੀ ਯਾਰ, ਉਹਨਾਂ ਨੇ ਵੀ ਪਤੰਦਰਾਂ ਨੇ ਕੋਈ ਰਿਸਪੌਂਸ ਜਿਹਾ ਦਿੱਤਾ ਨਹੀਂ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ, ਉਹ ਫਿਰਦੇ ਹੁੰਦੇ ਸੀ ਮਸ਼ੀਨਾਂ ਵਾਲਿਆਂ ਕੋਲੇ।
ਹਾਂ।
ਵੀ ਤੁਸੀਂ ਬੇਲਰ ਲਓ, ਐਂ ਕਰੋ, ਵਾਹ ਕਰੋ।
ਸਹੀ ਗੱਲ ਆ।
ਬੇਲਰ ਘੱਟ ਨੇ ਵੈਸੇ ਯਾਰ।
ਬੇਲਰ ਜਿਵੇਂ ਪੰਜ ਗਰਾਈਆਂ ਵਾਲੇ ਫਿਰਦੇ ਸੀ ਅੱਗੇ ਵੀ ਤੁਸੀਂ ਬੇਲਰ ਲਵੋ ਯਾਰ, ਐਂ ਕਰੋ, ਉਹ ਕਰੋ, ਉਹਨਾਂ ਉਹ ਵੀ ਨਹੀਂ ਚੱਕਦੇ ਹੈਗੇ ਫਿਰ?
ਉਹ ਵੀ ਪਤਾ ਨਹੀਂ ਲੈਂਦੇ ਨਾ ਲੈਂਦੇ, ਆਪਣੀ ਤਾਂ ਗੱਲ ਹੋਈ ਨਹੀਂ। ਵੈਸੇ ਗਠਾਲੇ ਪਹਿਲਾਂ ਦੋ ਬੇਲਰ ਹੈਗੇ ਤੇ ਉਹ ਗੁਰੀ ਬਾਹਰ ਵਗ ਗਿਆ ਕੈਨੇਡਾ।
ਹਾਂ।
ਉਹ ਵੇਚ ਬੂਚ ਗਿਆ, ਨਹੀਂ ਅੱਗੇ ਸਾਰੀ ਏਰੀਆ ਦਾ ਕੰਮ ਉਹੀ ਕਰਦਾ ਸੀ।
ਅੱਛਾ, ਗੁਰੀ ਕਰੀ ਜਾਂਦਾ ਸੀ।
ਹਾਂ, ਸੈਂਟੀ ਨੇ ਮੇਰਾ ਖਿਆਲ ਠੇਕੇ ਦੇ ਦਿੱਤਾ ਕਿਸੇ ਨੂੰ।
ਅੱਛਾ, ਉਹਦੇ ਕੋਲ ਵੀ ਹੈਗਾ ਸੀ।
ਲੇਬਰ ਬਾਹਲੀ ਰੱਖਣੀ ਪੈਂਦੀ ਹੈ ਵੀਰੇ, ਬੇਲਰ ਵਾਲਾ ਵੀ ਕੀ ਕਰੇ।
ਅੱਛਾ।
ਹਾਂ, ਖਰਚਾ ਫਿਰ ਤੜਕੇ ਤੋਂ ਲੈ ਕੇ ਆਥਣ ਤੱਕ ਖਰਚਾ ਹੀ ਖਰਚਾ।
ਪੈਸੇ ਮਿਲਣੇ ਹੋਣਗੇ ਇਕੱਠੇ?
ਹਾਂ, ਉਹ ਇਕੱਠੇ ਮਿਲਣੇ, ਬਾਅਦ ਚ ਮਿਲਣੇ ਆ।
ਠੀਕ ਆ,
ਲੇਬਰ ਕਰਕੇ ਵੀ ਲੋਕ ਥੋੜ੍ਹਾ ਜਿਹਾ ਪਰੇਸ਼ਾਨ ਜ਼ਿਆਦਾ ਹੋ ਜਾਂਦੇ ਨੇ ਬੇਲਰਾਂ ਵਾਲੇ।
ਇਹ ਤਾਂ ਗੱਲ ਹੈਗੀ ਆ। ਹੁਣ ਜਾਣੀ SMS ਲਗਾ ਕੇ ਬਸ ਐਂ ਸੁਪਰ ਸੀਡਰ ਨਾਲ ਬੀਜ ਦੇਣਗੇ।
ਹਾਂ, ਜ਼ਿਆਦਾਤਰ ਤਾਂ ਆਪਾਂ SMS ਹੀ ਜ਼ਿਆਦਾ ਚਲਾਇਆ ਇੱਕ ਹੀ।
ਇਹਦਾ ਫਿਰ ਜਿੰਦਰਾ ਰੇਟ ਜ਼ਿਆਦੇ ਹੋਊ।
ਹਾਂ, ਇਹਦਾ ਰੇਟ ਹੁਣ ਤਾਂ ਦੂਜੀਆਂ ਮਸ਼ੀਨਾਂ ਵਾਲੇ ਤਾਂ 500 ਰੁਪਈਆ ਕਹਿੰਦੇ ਨੇ, ਮਤਲਬ 20 ਕੁ ਰੁਪਈਏ, 480 ਰੁਪਈਆ ਵਿੱਘਾ ਲਵਾਂਗੇ, ਕਿਉਂਕਿ ਕੀ ਝਾੜ ਘੱਟ ਰਿਹਾ ਜਰਾ, ਜ਼ਿਮੀਦਾਰ ਤੇ ਵੀ ਮਾਰਚ ਪਾਉਣਾ ਗਲਤ ਹੈ ਕਿ ਨਹੀਂ?
ਹਾਂ, ਠੀਕ ਆ,
ਚੱਲ ਜਿੰਨਾ ਕੁ ਤੇਲ ਵੱਧ ਖਾਂਦਾ ਉਨਾ ਕੁ ਹਿਸਾਬ ਨਾਲ ਹੀ ਅਸੀਂ ਲੈਣਾ ਜ਼ਿਆਦਾ।
ਠੀਕ ਆ, ਠੀਕ ਆ,
ਊਂ 360 ਕੁ ਰੁਪਈਏ ਵਿੱਘੇ ਦੇ ਹੁੰਦੇ ਨੇ, ਉਹ ਉੱਥੇ ਹੀ ਰੱਖਾਂਗੇ, ਉਹ ਰੇਟ ਨਹੀਂ ਵਧਾਉਂਦੇ ਇੱਕ ਹੀ।
ਠੀਕ ਆ, ਠੀਕ ਆ। ਆਹੋ, ਐਤਕੀ ਜੀਰੀ ਦਾ ਨਿਕਾਲ ਬਹੁਤ ਜ਼ਿਆਦਾ ਥੱਲੇ ਡਿੱਗ ਪਿਆ ਯਾਰ।
ਹਾਂ, ਜੀਰੀ ਦਾ ਨਿਕਾਲ ਬਹੁਤ ਘੱਟ ਹੈ ਕਿ ਨਹੀਂ? ਹਾਂ,
ਜਿਨ੍ਹਾਂ ਨੇ ਠੇਕੇ ਠੂਕੇ ਤੇ ਲਈਆਂ ਨੇ ਯਾਰ, ਉਹਨਾਂ ਦਾ ਤਾਂ ਬਹੁਤ ਮੰਦਾ
ਮੇਰਾ ਖੁਦ ਆਪਦਾ 25 ਵਿੱਘਿਆਂ 'ਚ 1,40,000 ਦੀ ਜੀਰੀ ਘੱਟ ਨਿਕਲੀ ਪਿਛਲੇ ਸਾਲ ਨੂੰ।
ਪਿਛਲੇ ਸਾਲ ਨਾਲੋਂ।
ਪਿਛਲੇ ਸਾਲ ਨੂੰ 1,40,000 ਦੀ ਉਨੀ ਜ਼ਮੀਨ 'ਚੋਂ।
ਉਨੀ ਸਾਰਾ ਕੁਛ ਸਾਰਿਆਂ ਦੀ ਘਟ ਗਈਆਂ, ਤੇਰੇ ਇਕੱਲੇ ਦੇ ਨਹੀਂ ਗਈਆਂ।
ਹਾਂ, ਸਾਰਿਆਂ ਦੇ ਘਟ ਗਈਆਂ। ਹਾਂ ਹਾਂ ਹਾਂ,
ਤੂੰ ਅੰਮ੍ਰਿਤਸਰ ਕਿੰਨੀ ਵੱਢ ਕੇ ਆਇਆ, ਉੱਧਰ ਵੀ ਘੱਟ ਨਿਕਲੀਆਂ ਨੇ।
ਉਧਰ ਬਿਲਕੁਲ ਬਿਲਕੁਲ।
ਠੀਕ ਆ, ਜਿਹੜਾ ਇਲਾਕਾ ਮੰਨ ਹੜ੍ਹਾਂ ਨਾਲ ਹੋਇਆਗਾ, ਉਹਦਾ ਤਾਂ ਆਪਾਂ ਮੰਨ ਲਾ ਵੀ ਉਹ ਆਪਾਂ ਨੂੰ ਵੀ ਹੜ੍ਹਾਂ ਵਾਂਗੂ ਹੀ ਹੋ ਗਿਆ ਕੰਮ।
ਹਾਂ, ਆਪਾਂ ਨੂੰ ਹੜ੍ਹਾਂ ਵਾਲੇ ਕੰਮ ਆਪਾਂ ਨੂੰ ਹੋ ਗਿਆ ਵੀਰੇ।
ਤੇ 2-2 ਕੁਆਂਟਲ ਕਿਸੇ ਦੇ ਤਾਂ ਤੂੰ ਯਕੀਨ ਨਹੀਂ ਮੰਨਣਾ, ਬੰਦੇ ਦੱਸਦੇ ਨੇ 2-2 2.5-2.5 ਕੁਆਂਟਲ ਦੀ ਨਿਕਲੀ ਆ।
ਨਿਕਲੇ ਨਿਕਲੇ ਨੇ ਬਾਈ, 4 4.5 ਕੁਇੰਟਲ ਵਾਲੇ ਵੀ ਹੈਗੇ ਨੇ ਜਿਹਦੀ ਮੈਂ ਵੱਢੀ ਹੈ ਵਿੱਚ, 4.5 ਕੁਇੰਟਲ ਦਾ ਦੜਾ ਪਿਆ ਉਹਨਾਂ ਦਾ ਵਿੱਚ, ਤਾਂ 6 ਦਾ ਵੀ ਪੈ ਗਿਆ, ਤਾਂ ਇਹ ਨਹੀਂ ਗੱਲ ਹੈਗੀ।
ਠੀਕ ਆ,
ਜਿਹੜੀਆਂ ਲੇਟ ਤੀਆਂ ਉਹ 6 6.25 ਦੀ ਨਿਕਲੀ ਜਾਂਦੇ ਨੇ।
ਠੀਕ ਆ, ਜਿਹੜੀਆਂ ਲੇਟ ਸੀਗੀਆਂ।
ਹਾਂ, ਜਿਹੜੀਆਂ ਅਗੇਤੀਆਂ ਤੇ ਉਹ ਚ ਬੌਣਾ ਬੂਝਾ ਬਹੁਤ ਸੀ, ਉਹਦੇ ਕਰਕੇ।
ਅੱਛਾ ਅੱਛਾ ਜਿੰਦਰਾ, ਇੱਕ ਗੱਲ ਹੋਰ ਆ, ਆਪਾਂ ਕਿਹੜਾ ਯਾਰ ਪੂਸਾ 44 ਪਹਿਲੀ ਵਾਰ ਬੀਜੀ ਆ, ਉਮਰ ਹੀ ਲੰਘ ਚੱਲੀ।
ਹਾਂ, ਇਹ ਵੀ ਗੱਲ ਹੈਗੀ ਆ। ਹਾਂ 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 ਹਾਂ,
ਹੁਣ ਆਪਾਂ ਮੰਨ ਲਾ 40-42 ਸਾਲ ਦੀ ਆਪਣੀ ਉਮਰ ਹੋ ਗਈ, ਆਪਣੇ ਲਾਣੇਦਾਰ ਹੋਣੀਆਂ ਇਹੀ ਊਸਾ 44 ਬੀਜਦੇ ਸੀ।
ਸਭ ਤੋਂ ਪਹਿਲਾਂ ਊਸ਼ਾ 44 ਚੱਲਦੀ ਸੀ।
ਇਹ ਤੂੰ ਬੌਣਾ ਬੂਟਾ ਦੇਖ ਲੈ ਕਿੱਥੋਂ ਆ ਗਿਆ।
ਬਿਲਕੁਲ, ਵਾਇਰਸ ਵੂਰਸ ਆ ਗਿਆ ਕੋਈ, ਉਦੋਂ ਗਰਮੀ ਵੀ ਜ਼ਿਆਦਾ ਪਈ ਹੈ ਕਿ।
ਅੱਛਾ, ਤੂੰ ਐ ਲਾ ਲਾ, ਅੱਗੇ ਲੋਕਾਂ ਦੇ ਬੰਦਿਆਂ ਦੇ ਕਹਿੰਦੇ ਹੁੰਦੇ ਸੀਗੇ ਕਿ ਕੰਮਾਂ 'ਚ ਵਾਇਰਸ ਆ ਗਿਆ, ਕਿਸੇ ਬਿਮਾਰੀ 'ਚ ਅੱਗੇ ਕਰੋਨਾ ਦਾ ਵਾਇਰਸ ਆ ਗਿਆ ਜੀ, ਹੁਣ ਤੂੰ ਫਸਲਾਂ ਨੂੰ ਵੀ ਵਾਇਰਸ ਪੈਣ ਲੱਗ ਗਿਆ
ਹਾਂ, ਸਹੀ ਗੱਲ ਆ, ਫਸਲਾਂ ਨੂੰ ਬਿਲਕੁਲ ਬਿਲਕੁਲ। ਜ਼ਹਿਰੀਲੀ ਹੋ ਗਈਆਂ ਚੀਜ਼ਾਂ ਸਾਰੀਆਂ, ਜ਼ਹਿਰੀਲੀਆਂ ਹੋ ਗਈਆਂ ਵੀਰੇ।
ਸਾਰੀਆਂ। ਤੇ ਅੱਛਾ, ਖਰਚੇ ਉਦੋਂ ਵੱਧ ਗਏ ਫਸਲ ਤੇ।
ਹਾਂ,
ਜਿਹੜਾ 1,40,000 ਘਟਿਆ ਉਹ ਤਾਂ ਘਟਿਆ, ਜਿਹੜਾ ਖਰਚਾ ਵਧਿਆ।
ਵਧ ਗਿਆ, ਸਹੀ ਗੱਲ ਆ।
ਠੀਕ ਆ, ਦਵਾਈਆਂ ਜਿਹੜੀਆਂ 100-100 200-200 ਲੀਟਰ ਮਗਰ ਮਹਿੰਗੀ ਪੈਣ ਲੱਗ ਗਈ, ਉਹ
ਦਵਾਈਆਂ ਹੁਣ DAP ਨਹੀਂ ਮਿਲ ਰਿਹਾ ਕਿਸੇ ਹਿਸਾਬ ਨਾਲ, ਠੀਕ ਨਹੀਂ?
DAP ਨਹੀਂ ਮਿਲ ਰਿਹਾ। ਕੱਲ ਬੰਦਾ ਗੱਲ ਕਰੇ, ਕਹਿੰਦਾ 1900 ਨੂੰ ਲੈ ਕੇ ਆਇਆ ਮੈਂ।
ਇਹ ਦੇਖ ਲਾ, ਫਿਰ ਉਹਤੇ ਵੀ ਯਕੀਨ ਨਹੀਂ ਵੀ DAP original ਲੱਗੀ ਆ।
ਤੂੰ ਐ ਲਾ ਲਾ ਹਿਸਾਬ, ਰੀਜਨਲ ਆ ਕਿ ਨਾ ਰੀਜਨਲ ਆ, ਜਿਹੜੀ ਅਸਲ
ਹੈ ਕਿ ਲੱਕ ਟੁੱਟ ਗਿਆ ਵੀਰੇ, ਦਾਣਾ ਮੰਡੀ 'ਚ ਕਿਸੇ ਦਾ ਡੈਕ ਲੱਗਿਆ ਦੇਖਿਆ ਟਰੈਕਟਰ ਤੇ,
ਨਾ ਕਿਸੇ ਦਾ ਨਹੀਂ ਦੇਖਿਆ, ਕਿਸੇ ਦੇ ਖੱਤੇ 'ਚ ਨਹੀਂ ਡੈਕ ਚੱਲਦਾ ਦੇਖਿਆ, ਕੋਈ ਦੀਵਾਲੀ ਦਾ ਪਤਾ ਨਹੀਂ ਲੱਗਿਆ।
ਹੈ ਕਿ ਨਹੀਂ? ਕੋਈ ਦੀਵਾਲੀ ਲੰਘ ਕੇ ਹਟੀ ਆ, ਦੀਵਾਲੀ ਦਾ ਪਤਾ ਲੱਗਿਆ ਵੀ ਦੀਵਾਲੀ ਲੰਘ ਗਈ?
ਕਿਉਂ ਲੋਕਾਂ ਦੇ ਮੂੰਹ ਤੋਂ ਯਾਰ ਮੱਖੀ ਨਹੀਂ ਉੱਡਦੀ।
ਹਾਂ, ਬਿਲਕੁਲ ਸਹੀ ਗੱਲ ਹੈ ਵੀਰੇ।
ਨਹੀਂ ਚੱਲ ਯਾਰ, ਮੰਨ ਲਾ ਵੀ ਮੈਂ ਜਿਹਦੀ ਆਪਦੀ ਜੀਰੀ ਆ, ਆਪਦੀ ਫਸਲ ਆ, ਆਪਦੇ ਘਰ ਦੀ ਜ਼ਮੀਨ ਆ, ਉਹ ਤਾਂ ਚੱਲ ਚੁੱਪ ਠੀਕ ਆ।
ਹਾਂ,
ਜਿਨ੍ਹਾਂ ਨੇ ਮੰਨ ਲਾ ਠੇਕੇ ਦੇਣੇ ਨੇ ਉਹਨਾਂ ਦਾ।
ਹੁਣ ਜਿਹਦੇ ਆਪਣੀ ਦੂਜੀ ਚੱਲਦੀ ਆ ਵਿਸਾਲ ਮਸ਼ੀਨ, ਉਹਦਾ 200 ਵਿੱਘਾ ਠੇਕੇ ਤੇ ਹੀ ਆ, ਆਪਦਾ 500 ਵਿੱਘੇ ਥਾਂ ਆ।
ਹਾਂ, ਅੱਛਾ, ਠੇਕੇ ਦੀ
ਤੂੰ ਦੇਖ ਲੈ ਵੀ ਉਹਨੂੰ ਕਿੰਨਾ ਲੋਸ ਆ ਜਾਣਾ। ਹੁਣ ਮੈਂ ਉਹਦੇ ਕੋਲ ਬੈਠਾ ਆਇਆ, ਕਹਿੰਦਾ ਭਤੀਜ ਦੇਖ ਲੈ ਮੈਨੂੰ ਕਿੰਨਾ ਘਾਟਾ ਪੈਣਾ,
ਫੇਰ ਦੇਖ ਲਾ।
ਹੈ ਕਿ ਨਹੀਂ? ਉਹ ਚਾਚਾ ਵੀ ਇਹੀ ਗੱਲਾਂ ਕਰਦਾ ਸੀ, ਕਹਿੰਦਾ ਜਿੰਦਰਾ ਵੀ ਚਲੋ ਬਾਕੀ ਤਾਂ ਪਰਮਾਤਮਾ ਦੀ ਮੌਜ ਆ, ਵੀ ਮੈਨੂੰ 6-7 ਲੱਖ ਰੁਪਏ ਦਾ ਘਾਟਾ ਪੈ ਜਾਣਾ।
ਅੱਛਾ
ਉਹੀ ਆਸਾਂ ਹੁੰਦੀਆਂ ਨੇ ਜ਼ਿਮੀਂਦਾਰ ਨੂੰ।
ਇੱਕ ਗੱਲ, ਕੱਲ੍ਹ ਨਾ ਮੈਂ ਸਾਡੇ ਪਿੰਡ ਇੱਕ ਜ਼ਮੀਨ ਠੇਕੇ ਦੇਣ ਵਾਲੇ ਕੋਲੇ ਬਹਿ ਗਿਆ, ਗੱਲਾਂ ਚੱਲ ਪਈਆਂ।
ਹੂੰ
ਮੈਂ ਕਿਹਾ ਯਾਰ ਐਤਕੀ ਤਾਂ ਹਨਾ ਵੀ ਤੁਸੀਂ ਵੀ ਸਾਥ ਦੇਵੋ, ਵੀ ਮੰਨ ਲਾ ਲੋਕਾਂ ਦਾ ਵੀ ਐਤਕੀ ਠੇਕਾ ਵੀ ਨਹੀਂ ਪੂਰਾ ਹੋ ਰਿਹਾ।
ਹੂੰ ਹਾਂ ਬਿਲਕੁਲ।
ਉਹ ਮੈਨੂੰ ਕਹਿੰਦਾ ਯਾਰ ਤੁਸੀਂ ਕਹਿੰਦੇ ਹੋ ਠੇਕਾ ਨਹੀਂ ਪੂਰਾ ਹੋ ਰਿਹਾ, ਕਹਿੰਦਾ ਪਿਛਲੀ ਗੇਰ 16 ਨੂੰ ਸੀ, ਐਤਕੀ 17 ਨੂੰ ਕਹਿ ਗਏ
ਨਹੀਂ, ਗਲਤ ਗੱਲ ਕਹਿਣ। ਵੈਸੇ ਤਾਂ ਵਧਣਾ ਮੇਰਾ ਤਾਂ ਜਿਹੜਾ ਰੀਜਨ ਆ ਵੀ ਨਹੀਂ ਵਧਣਾ ਚਾਹੀਦਾ, ਇੱਥੇ ਹੀ ਖੜ੍ਹ ਜੇ। ਚੱਲ ਹੁਣ ਠੇਕੇਦਾਰਾਂ ਨੂੰ ਆਪਾਂ ਲਈ ਆ, ਜੇ ਆਪਾਂ ਨੂੰ ਜ਼ਿਆਦਾ ਆਮਦਨ ਹੁੰਦੀ ਆਪਾਂ ਠੇਕੇਦਾਰ ਨੂੰ ਕਹਿ ਥੋੜ੍ਹਾ ਸਕਦੇ ਵੀ ਸਾਡੇ ਤੋਂ ਵੱਧ ਲੈ ਲੈ, ਹੈ ਕਿ ਨਹੀਂ?
ਵੱਧ ਲੈ ਲਾ।
ਚਲੋ ਆਪਣੀ ਜਿਹੜੀ ਗੱਲ ਹੋ ਗਈ ਉਹ ਜ਼ਬਾਨ ਤੇ ਉੱਥੇ ਖੜ੍ਹੇ ਆ, ਜਾਣੀ ਗਾਹਾਂ ਨੂੰ ਠੇਕਾ ਨਾ ਵਧੇ। ਮੈਂ ਤਾਂ ਇਹ ਚਾਹੁੰਦਾ ਵੀ ਗਾਹਾਂ ਨੂੰ ਇੱਥੇ ਹੀ ਠੇਕਾ ਖੜ੍ਹ ਜੇ,
ਦੇਖ ਲਈ ਜਿੰਦਰਾ ਕਾਹਨੂੰ ਖੜਨ ਦਿੰਦੇ ਨੇ ਲੋਕ, ਤੇ ਪਤਾ ਨਹੀਂ ਲੋਕਾਂ ਨੂੰ ਇੱਕ ਦੂਜੇ ਤੋਂ ਚੋਰੀਆਂ ਚੜ੍ਹ ਕੇ ਵੀ ਉਹ ਨਾ ਲੈ ਜੇ, ਉਹ ਨਾ ਲੈ ਜੇ।
ਫਿਰ ਆਪਦੇ ਆਪ ਹੀ ਆਪਾਂ ਹਾਂ
ਉਹ ਯਾਰ ਕੋਈ ਗੱਲ ਨਹੀਂ, ਐਤਕੀ ਲੈ ਜੂ ਗਾਹਾਂ ਨੂੰ ਸਿਆ
ਗਾਹਾਂ ਨੂੰ ਚਾਹ। ਉਹੀ ਤਾਂ ਗੱਲ ਆ। ਹੁਣ ਪੱਲੇ ਪੈਣਾ ਇੱਕ ਹੀ ਬਾਈ, ਇੱਕ ਦਾ ਲੱਕ ਟੁੱਟਿਆ ਹੋਇਆ ਕਿਤੇ ਕਾਮਯਾਬ ਥੋੜ੍ਹਾ ਹੋ ਜਾਂਗੇ ਯਾਰ।
ਨਹੀਂ ਹੋਣਾ। ਤੇ ਤੂੰ ਐ ਲਾ ਲਾ ਹਿਸਾਬ, ਤੇ ਫੇਰ ਵੀ ਤੈਂ ਤਾਂ ਠੇਕੇ ਦੀ ਹੈਗੀ ਤੇ 1,40,000 ਨੇ ਕਿੱਥੇ ਯਾਰ, ਉਹੀ ਇੰਨੇ ਕੁ ਬਚਣੇ ਬੁਚਣੇ ਹੁੰਦੇ ਨੇ,
ਹਾਂ, ਇੰਨੇ ਕੁ ਬਚਣੇ ਬਚਣੇ 6 ਮਹੀਨਿਆਂ ਦਾ ਖਰਚਾ ਚੱਲਦਾ, ਹੋਰ ਨਹੀਂ ਗੱਲ।
ਚੱਲਦਾ ਹੋ ਜਾਂਦਾ ਚੁੱਲ੍ਹਾ ਚੌਂਕੇ ਦਾ ਖਰਚਾ।
ਹਾਂ,
ਹੁਣ ਜਦੋਂ 1,40,000 ਤਾਂ ਊਂ ਹੀ ਘੱਟ ਗਿਆ, ਹਜੇ ਫਿਰ ਠੇਕਾ ਉੱਤੇ ਪਿਆ,
ਉਹ ਘਟ ਗਿਆ ਬਿਲਕੁਲ। ਫਿਰ ਬਜਾਈ ਬਜੂਈ ਸਾਰਾ ਕੁਛ।
ਸਾਰਾ ਕੁਛ ਹੀ ਆ। ਤੇ ਫਿਰ ਆਪਾਂ ਨੂੰ ਐ ਹੁੰਦਾ ਵੀ ਚਲੋ ਯਾਰ ਕੰਮ ਨਿਬੇੜੋ, ਕਿਰਾਏ 'ਤੇ ਹੀ ਬਜਾ ਦਿਓ।
5000 ਰੁਪਇਆ ਵਿੱਘਾ ਲਓ ਸਮਾਂ ਇੱਕ ਹੀ ਵਿੱਚ ਜੇ ਵਾਢੀ ਬੁੱਢੀ ਦਾ ਜੋੜੀਏ 2 ਕੁਆਂਟਲ ਚਲੋ ਮੈਂ ਲਾ ਲਾ ਝਾੜ ਦਾ, ਬਾਕੀ ਵਾਢੀ ਦਾ ਵੀ ਬਜਾਈ ਦਾ 1000 ਰੁਪਇਆ ਉਹ ਖਰਚਾ ਲਾ ਲਾ ਬਜਾਈ ਤੇ ਵਾਢੀ ਦਾ, 5000 ਰੁਪਇਆ।
ਹਾਂ, 2000 ਤਾਂ 2 ਕੁਆਂਟਲ ਨਾਲ ਤਾਂ 5000 ਤਾਂ ਜੀ ਸਿੱਧੇ ਹੀ ਜੀਰੀ ਦੀ ਬਣ ਗਿਆ,
ਹਾਂ, 5000 ਤਾਂ ਜੀਰੀ ਦੇ ਬਣ ਗਿਆ, 1000 ਉਹ ਲਾ ਲਾ, 6000 ਰੁਪਇਆ ਹੋ ਗਿਆ ਵਿੱਘੇ ਦਾ।
6-7 ਹਜ਼ਾਰ ਵਿੱਘੇ ਦਾ ਹੋ ਗਿਆ।
ਹਾਂ, ਵਿੱਘੇ ਦਾ 6000 ਰੁਪਇਆ
ਕੀ ਕਰੂ ਬੰਦਾ? ਤੇ ਬਸ ਯਾਰ ਕੁਦਰਤੀ ਇਹ ਉਹੀ ਯਾਰ ਗੱਲ ਸਹੀ ਆ ਜਿੰਦਰਾ, ਜਿਹੜੀ ਕਹਿੰਦੇ ਨੇ ਨਾ ਮੋਦੀ ਨੇ ਜ਼ਮੀਨ ਦੱਬਣੀ ਆ, ਉਹ ਦੱਬਣ ਵਾਲੀਆਂ ਮੀਆਂ ਕੋਈ ਦਵਾਈਆਂ ਮਾੜੀਆਂ ਭੇਜ
ਬਿਲਕੁਲ। 25 ਸਨ ਕਿਸੇ ਲਈ ਨਹੀਂ ਵਧੀਆ ਇਹ ਵੀਰੇ, ਹਰ ਇੱਕ ਲਈ, ਕੋਈ ਕਿਸੇ ਗੱਲੋਂ ਦੁਖੀ ਆ, ਕੋਈ ਕਿਸੇ ਗੱਲੋਂ।
ਨਾ। ਠੀਕ ਆ,
ਹੁਣ ਉਹ ਜਿਹੜੇ ਏਰੀਏ 'ਚ ਪਾਣੀ ਆ ਵਿਚਾਰਾ ਉਹ ਦੇਖ ਜਮੀ ਮਾਰੇ ਗਏ, ਹੈ ਕਿ ਨਹੀਂ?
ਇਹ ਤਾਂ ਗੱਲ ਉਹ ਜਮੀ ਮਾਰੇ ਗਏ, ਫਿਰ
ਆਪਣੇ ਤਾਂ ਚੱਲ ਐਂ ਵੀ ਫਸਲ ਵੱਢ ਕੇ ਮਾੜਾ ਮੋਟਾ ਤਾਂ ਫਿਰ ਵੀ ਜਿਉਂਦੇ ਜੇ ਹੈਗੇ ਆ, ਹੈ ਕਿ ਨਹੀਂ?
ਬਚ ਜਿਉਂਦਿਆਂ ਜਾਏਗਾ। ਉਹਨਾਂ ਨੇ ਤੂੰ ਐ ਲਾਲਾ ਸਾਹਿਬ ਵੀ ਜਿਹੜੀ ਕਰਾਹ ਆਪਾਂ ਜ਼ਮੀਨ ਆ ਗਈ, ਆਪਾਂ ਜ਼ਮੀਨਾਂ ਨੂੰ ਕਰਾਹ ਲਾ ਕੇ ਉਹ ਕਰਦੇ ਹੁੰਦੇ, 2 ਸਾਲ ਦਾ ਫਸਲ ਉਹ 'ਚ ਨਹੀਂ ਹੁੰਦੀ।
ਹਾਂ, ਨਹੀਂ ਹੁੰਦੀ, ਨਹੀਂ ਹੁੰਦੀ, ਸਹੀ ਗੱਲ
ਹੁਣ ਉਹ 'ਚ ਵੀ 7-7 ਫੁੱਟਾ ਰੇਤਾ ਚੜ੍ਹ ਗਿਆ, ਕਰਾਹ ਲਾ ਕੇ ਚੱਕਿਆ, ਠੀਕ ਆ, ਉਹ 'ਚ ਕਿਹੜਾ ਫਸਲ ਉਹੀ ਜੀ ਹੋਣੀ ਆ।
ਬਿਲਕੁਲ। ਹਾਂ, ਨਾ ਨਹੀਂ ਨਹੀਂ ਹੋਣੀ।
ਫਿਰ ਨਾ ਉਹ 'ਚ ਇੰਨੀ ਰੂੜੀ ਪੈ ਸਕਦੀ ਆ।
ਨਾ ਇੰਨਾ ਕਿੱਥੋਂ ਲਿਆਉਣਗੇ? ਰੂੜੀ ਵਾਲਾ ਤਾਂ ਸਾਰਾ ਕੁਝ ਤਾਂ ਰੁੜ ਹੀ ਗਿਆ।
ਰੂੜੀ ਵਾਲਾ ਰੋੜ ਕੇ ਲੈ ਗਿਆ, ਉਹੀ ਤਾਂ ਗੱਲ ਆ।
ਜਿੱਥੇ ਰੂੜੀ ਵਾਲਾ ਸਿਸਟਮ, ਰੂੜੀਆਂ
ਨਹੀਂ ਅੱਗੇ ਆਪਾਂ ਕਰਾਹ ਲਾ ਕੇ ਰੂੜੀ ਪਾਉਂਦੇ ਹਾਂ ਉੱਥੇ, ਹੁਣ ਰੂੜੀ ਤਾਂ ਵਾਲਾ ਰਿਹਾ ਹੀ ਨਹੀਂ ਉੱਥੇ ਕੰਮ।
ਕਿੱਥੋਂ ਲੈ ਕੇ ਆਊਗਾ?
ਬਿਲਕੁਲ।
ਤੇ ਸਿਸਟਮ ਸਾਰਾ ਹੀ ਖਰਾਬ ਹੋ ਗਿਆ ਯਾਰ ਐਤਕੀ ਦਾ। ਠੀਕ ਆ। ਅਸੀਂ ਆਹ ਟਰਾਲੀਆਂ, ਅੱਗੇ ਅਗਲਾ ਖੁਸ਼ ਹੁੰਦਾ ਹੁੰਦਾ ਸੀ ਟਰਾਲੀ ਭਰ ਜਾਂਦੀ ਸੀ, ਹੁਣ ਤਾਂ ਟਰਾਲੀ ਭਰਨੀ 'ਚ ਹੀ ਨਹੀਂ ਆਉਂਦੀ ਹੈਗੀ।
ਟਰਾਲੀ ਵੀ ਜੇ ਭਰ ਜਾਂਦੀ ਆ, ਵਜਨ ਨਹੀਂ ਹੈਗਾ ਵੀਰੇ, ਦਾਣੇ ਚ ਕਸਤਾ ਹੈ ਨਹੀਂ।
ਅੱਛਾ,
ਹਾਂ, ਟਰਾਲੀ 'ਚ ਵੀ ਵਜਨ ਜਿਹੜੀ ਅੱਗੇ 65 ਕੁਇੰਟਲ ਨਿਕਲਦੀ ਹੈ ਕਿ ਉਹ 'ਚ 52 ਕੁਇੰਟਲ ਨਿਕਲਦੇ ਨੇ ਉਨੀ ਭਰੀ ਟਰਾਲੀ 'ਚ, ਇੰਨਾ ਵਜਨ ਦਾ ਫਰਕ ਆ,
ਫਿਰ 17 ਕੁਆਂਟਲ 12 ਕੁਆਂਟਲ ਦਾ ਫਰਕ ਪੈ ਗਿਆ।
12 ਦਾ ਫਰਕ ਪੈ ਗਿਆ।
ਕੀ ਕਰੂਗਾ ਬਸ ਯਾਰ ਹਨਾ।
ਬਾਕੀ ਮਸ਼ੀਨਰੀ ਦਾ ਵੀ ਤੂੰ ਐਂ ਦੇਖ ਲੈ ਵੀ ਅਸੀਂ 17 ਤਰੀਕ ਤੋਂ ਮਸ਼ੀਨ ਚਲਾਈ ਆ, ਅੱਜ ਕਿੰਨੀ ਹੋ ਗਈ?
ਅੱਛਾ,
29 ਹੋਈ ਆ,
17 ਨੂੰ ਚਲਾਈ ਆ, 29 12 ਦਿਨ ਹੋਏ ਨੇ।
12 ਦਿਨ ਹੋਏ ਨੇ। 12 ਦਿਨਾਂ 'ਚ ਕਿੰਨਾ ਕੁ ਮਸ਼ੀਨ ਵਾਲਾ ਵੱਢ ਲੂ?
ਕਿੰਨੀ ਕੁ ਵਾਢੀ ਵੱਢਦਾ ਰਿਹਾ ਦਿਹਾੜੀ ਦੀ?
ਬਸ ਆਪਾਂ ਮੰਨ ਲਾ ਵੀ 18 ਤੋਂ 20 ਕਿੱਲੇ ਵੱਢਦੇ ਰਹੇ ਇੱਕ ਮਸ਼ੀਨ ਨਾਲ, ਕਿਉਂਕਿ ਝੋਨੇ ਖੜੇ ਸੀ।
ਠੀਕ ਆ,
SMS ਨਾਲ ਵੀ ਆਦਮੀ ਨੇ ਇੱਕ ਦਿਨ ਤਾਂ 20 ਕਿੱਲੇ ਵੱਢਤੇ ਸੀ।
ਠੀਕ ਆ।
ਨਹੀਂ 18 ਕੁ ਕਿੱਲਿਆਂ ਦੀ ਔਸਤ ਲਾ ਲਾ, 18 ਨੂੰ 12 ਨਾਲ ਕਰ ਲਾ, ਕਿੰਨੇ ਕੁ ਬਣਨਗੇ?
250 ਕਿੱਲਾ ਹੋਇਆ,
250 ਕਿੱਲਾ ਹੋਊਗਾ। ਕਹਿਣ ਨੂੰ ਕੋਈ 300 ਕਹਿ ਦੇਵੇ, ਕੋਈ 400 ਕਹਿ ਦੇਵੇ।
250 ਕਿੱਲਾ ਮਸ਼ੀਨ ਨੇ ਵੱਢਣਾ,
ਮੈਂ 50 50 ਹੋਰ ਵੱਢ ਲਾਂਗੇ, 300-300 ਕਿੱਲਾ ਲਾ ਲਾ।
300 ਕਿੱਲਾ ਤਾਂ ਬਹੁਤ ਆ।
ਹਾਂ, 300 ਕਿੱਲੇ ਦੇ ਆਸ-ਪਾਸ। ਚਲ ਮੈਂ ਮੰਨਦਾ ਵੀ ਮੇਰਾ 300 ਕਿੱਲੇ ਦੇ ਇੱਕ ਮਸ਼ੀਨ ਦਾ ਔਸਤ ਪੈ ਜਾਣੀ ਆ ਲਗਭਗ।
ਫੇਰ ਤੂੰ ਉਹ 'ਚ
ਬਾਕੀ ਉਧਰ ਅੰਮ੍ਰਿਤਸਰ ਬੰਨੀ ਵੱਢਿਆ 125 ਕਿੱਲਾ ਇੱਕ ਮਸ਼ੀਨ ਨਾਲ, 100 ਕੁ ਇੱਕ ਨਾਲ।
ਫੇਰ ਜਿੰਦਰਾ ਉਹ 'ਚ ਡਰਾਈਵਰਾਂ ਦਾ ਖਰਚਾ।
ਹਾਂ ਬਿਲਕੁਲ, ਡਰਾਈਵਰਾਂ ਤਾਂ ਵੀਰੇ ਦੇਣੀ ਨੇ ਡਰਾਈਵਰ। ਚਲੋ ਡਰਾਈਵਰ ਵੀ ਕੀ ਕਰਨਾ, ਉਧਰ ਮਹੀਨਾ ਲਾਇਆ ਮੈਂ, ਇੱਥੇ ਮਨ ਰਿਪੇਅਰ ਸਮੇਤ ਡਰਾਈਵਰਾਂ ਨੂੰ ਤਾਂ ਡੇਢ ਮਹੀਨਾ ਲੱਗਦਾ ਹੀ ਲੱਗਦਾ ਹੈ ਕਿ ਨਹੀਂ?
ਹਾਂ ਲੱਗਦਾ ਹੀ ਆ। ਨਹੀਂ ਉਹ ਗੱਲ ਕਰਦੇ ਆ, ਡਰਾਈਵਰ ਵੀ ਹੁਣ 30-40 ਹਜ਼ਾਰ ਤੋਂ ਘੱਟ ਤਾਂ ਰਹਿੰਦਾ ਨਹੀਂ,
ਹਾਂ, 40 ਤੋਂ 40 45 ਤੋਂ ਘੱਟ ਨਹੀਂ ਰਹਿੰਦਾ, ਵਧੀਆ ਬੰਦਾ ਨਹੀਂ ਰਹਿੰਦਾ।
ਦੋ ਬੰਦੇ ਤਾਂ ਚਾਹੀਦੇ ਨੇ।
ਬਿਲਕੁਲ।
ਲਾਲਾ 60-70 ਹਜ਼ਾਰ 80 ਹਜ਼ਾਰ ਤਾਂ ਉਹੀ ਹੋ ਗਿਆ।
ਹਾਂ, 80 ਉਹੀ ਹੋ ਗਿਆ।
ਤੇ ਫੇਰ ਉਦੋਂ ਬਾਅਦ ਲਾ ਲਾ ਤੂੰ spare parts ਦਾ।
Spare part, diesel.
ਤੇ ਹੁਣ ਤੂੰ ਐ ਲਾ ਲਾ ਵੀ
ਕਿਸ਼ਤ ਮੁਸ਼ਕਲ ਨਿਕਲੇ ਵੀਰੇ, ਕਿਸ਼ਤ ਨਿਕਲਦੀ ਨਹੀਂ ਮੇਰੇ ਹਿਸਾਬ ਨਾਲ ਤਾਂ, ਕੋਲੋਂ ਪਊਗੀ।
ਨਹੀਂ ਨਿਕਲਦੀ, ਕੋਲੋਂ ਪਊਗੀ। ਬਸ ਸਾਰੇ ਹੀ ਧੰਦ ਕਿਸੇ ਕੋਲੇ ਵੀ ਕਰਕੇ ਦੇਖ ਲੈ, ਪਿੱਟ ਲਾ, ਸਪੇਅਰ ਪਾਰਟਸ ਵਾਲੇ ਕੋਲੇ ਜਾ ਕੇ ਦੇਖ ਲਾ।
2005 ਦੇ ਵਿੱਚ ਅਸੀਂ ਚਾਰ ਥਾਂ ਮਸ਼ੀਨ ਚਲਾਉਂਦੇ ਸੀ, ਪਹਿਲਾਂ ਫਿਰੋਜ਼ਪੁਰ, ਫਿਰ ਪਿੰਡ, ਫਿਰ ਹਰਿਆਣੇ 'ਚ ਜਾਖਲ ਜਾਣਾ।
ਹਾਂ ਠੀਕ ਆ।
ਜੇ ਜਾਖਲ ਤੋਂ ਬਾਅਦ ਕਾਲੇ ਅੰਬ ਵੀ ਵਗ ਜਾਂਦੇ ਕਈ ਵਾਰੀ, ਉਦੋਂ ਵੀ ਬਾਅਦ ਵੀ ਝੱਟ ਲੱਗਦੇ, ਚਾਰ ਸਟੈਪ ਲੱਗਦੇ ਹੁੰਦੇ ਸੀ।
ਫੇਰ ਹੁਣ
ਉਦੋਂ 700-800 ਕਿੱਲਾ ਇੱਕ ਮਸ਼ੀਨ ਵੱਢ ਦਿੰਦੀ ਸੀ।
ਇੱਕ ਥਾਵੇਂ
ਹੁਣ ਇੱਕ ਜਗ੍ਹਾ ਰਹਿ ਗਈ, ਦੂਆ ਹੈ ਨਹੀਂ ਹੁਣ ਕਿਤੇ ਏਰੀਆ। ਸਰਸੇ ਬੰਨੀ ਮਸ਼ੀਨਰੀ ਬਹੁਤ ਜ਼ਿਆਦਾ ਬਈ, ਮਸ਼ੀਨਰੀ ਤਾਂ ਹਰੇਕ ਥਾਂ ਵੀ ਬਹੁਤ ਆ ਉੱਥੇ।
ਮਸ਼ੀਨਰੀ ਉਧਰ
ਹੁਣ ਚੱਲਣੀ ਆ ਮੁਸਲ ਮੁਸਲ ਚੱਲਣੀ ਆ 11 21।
ਯਾਰ ਤੂੰ ਐ ਲਾ ਲਾ ਵੀ ਉਹ ਚੱਲਣੀਆਂ ਹੀ ਨੇ। ਆਪਾਂ ਹੁਣ ਹਰੇਕ ਵਰਕਸ਼ ਫੈਕਟਰੀ ਜਾਂਦੇ ਆਗੇ, ਹਰੇਕ ਫੈਕਟਰੀ ਵਾਲੇ ਕੋਲੇ ਪੂਰਾ ਜ਼ੋਰ ਸੀਗਾ ਮਸ਼ੀਨਾਂ ਦਾ, ਤੇ ਤੂੰ ਐ ਲਾ ਲਾ ਵੀ ਉਹ ਵੀ ਚੱਲਣੀ ਹੀ ਨੇ ਕਿਤੇ।
ਹਾਂ ਬਿਲਕੁਲ। ਹਾਂ ਬਿਲਕੁਲ, ਚੱਲਣੀ ਆ ਚੱਲਣੀ ਆ, ਕੋਈ ਸ਼ੱਕ ਨਹੀਂ।
ਤੇ ਬਸ ਸਿਸਟਮ ਯਾਰ ਇੱਕ ਚੱਲਦੀ ਦੀ ਨੌ ਗੱਡੀ ਐ।
ਹਾਂ ਬਸ।
ਅਗਲਾ ਕਹਿੰਦਾ ਯਾਰ ਉਹਦੀਆਂ ਅੱਜ 10 ਦਿਨ ਹੋ ਗਏ ਮਸ਼ੀਨਾਂ ਚੱਲਦੀਆਂ ਨੇ, ਪਰ ਇਹ ਨਹੀਂ ਦੇਖਣਾ ਵੀ ਉਹ ਮਸ਼ੀਨਾਂ ਚੱਲਦੀਆਂ ਕਿਵੇਂ ਨੇਗੀਆਂ।
ਹਾਂ ਚੱਲਦੀਆਂ ਨੇ, ਚੱਲਦੀਆਂ, ਸਹੀ ਗੱਲ ਆ। ਚੱਲਦੀਆਂ ਕਿਵੇਂ ਨੇ? ਸਹੀ ਗੱਲ ਆ।
ਤੇ SMS ਲਾ ਕੇ ਉਹ ਤੈਨੂੰ ਕਿਹੜਾ ਬਚਣਾ, ਉਦੋਂ ਬਾਅਦ ਡੀਜ਼ਲ ਖਾ ਜਾਣਾ।
ਹਾਂ ਡੀਜ਼ਲ ਦੀ ਖਪਤ ਆ, ਉਹਦਾ ਡੀਜ਼ਲ ਦੇ ਪੈਸੇ ਲੈਣੇ ਨੇ ਆਪਾਂ। ਚਲੋ ਜ਼ਿਮੀਂਦਾਰਾਂ ਦੀ ਜੀਰੀ ਘੱਟ ਨਿਕਲਿਆ, ਆਪਾਂ ਡੀਜ਼ਲ ਦੇ ਪੈਸੇ ਕਹਿ ਰਹੇ ਹਾਂ। ਤੈਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਵੀ ਉਹ ਤਾਂ ਆਪਾਂ 120 ਰੁਪਏ ਵਧਾਏ ਨੇ, 100 ਦਾ ਤੇਲ ਵੱਧ ਖਾਂਦੀ ਆ, 20 ਕੁ ਰੁਪਏ ਮਨ ਬਲੇਡ ਖਰਚੇ ਲਾ ਲਾ।
ਹਾਂ, ਤੂੰ ਐਮਪੀ 'ਚ ਗਏ ਸੀ ਬੰਦੇ ਆਪਣੇ ਮਸ਼ੀਨਾਂ ਲੈ ਕੇ, ਠੀਕ ਆ।
ਠੀਕ ਆ।
ਅਗਲਾ ਕਹਿੰਦਾ ਸੀ ਯਾਰ ਮੱਕੀ ਬਾਹਲੀ ਆ,
ਹਾਂ ਮੱਕੀ ਕਰਕੇ ਬਹੁਤ ਕਟਰ ਲਏ ਲੋਕਾਂ ਨੇ, ਬਾਹਲੇ ਜ਼ਿਆਦਾ ਲਏ ਆ।
ਕਟਰ ਲੈ ਮੱਕੀ ਵਾਸਤੇ ਕਟਰ ਲੈ ਲਏ, ਪਰ ਮੱਕੀ ਦਾ ਟਾਂਡਾ ਵੀ ਨਹੀਂ ਵੱਢਿਆ।
ਹਾਂ ਦੱਸਦੇ ਨੇ, ਦੱਸਦੇ ਨੇ, ਕਹਿੰਦੇ ਵੀ ਹੱਥੀਂ ਵੱਢੀ ਕੇ ਮੀਂਹ ਮੂੰਹ ਪੈ ਗਿਆ, ਹੱਥੀਂ ਵੱਢ ਕੇ ਲੋਕਾਂ ਨੇ ਘਰੇ ਲਾ ਲਈ।
ਤੇ ਮੀਂਹ ਪੈ ਗਿਆ, ਹੱਥੀਂ ਵੱਢੀ ਗਈ। ਤੇ ਕੁਛ ਸੋਇਆਬੀਨ ਸੀਗੀ, ਸੋਇਆਬੀਨ ਵੀ ਮੰਨ ਲਾ ਗਿੱਲੇ 'ਚ ਕਿੱਥੇ ਵੱਢੀ ਜਾਂਦੀ ਹੈ,
ਹੁਣ ਉਹ ਤੂੰ ਦੇਖ ਲਾ ਜਿਹੜਾ 7-8 ਲੱਖ ਰੁਪਏ ਲਾਇਆ ਮੱਕੀ ਤੇ ਕਟਰ ਤੇ ਬੰਦੇ ਨੇ, ਉਹ ਕਿੱਥੇ ਗਿਆ?
ਉਹ ਬੇਕਾਰੀ ਹੋ ਗਿਆ।
ਹੁਣ ਕਦੋਂ ਮੱਕੀ ਚੱਲਣੀ ਆ? ਆਪਣੀ ਚੱਲਣੀ ਆ, ਉੱਥੇ ਤਾਂ ਹੁਣ ਕੀ ਚੱਲਣੀ ਆ?
ਆਪਣੀ ਚੱਲੂ।
ਉੱਥੇ ਜਾਣੀ ਆ। ਦੱਸਦੇ ਨੇ ਮੇਰੇ ਵੀ ਮਿੱਤਰ ਬੇਲੀ ਨੇ ਲਿਆ ਤੇ ਇੱਕ ਨੇ, ਉਹ ਵੀ ਐਂ ਕਹਿੰਦਾ, ਕਹਿੰਦਾ ਚੰਦਰਾ ਜਿੰਨੀ ਮਰਜ਼ੀ ਮੱਕੀ ਵੱਢ ਲੈ, ਮੈਨੂੰ ਕਹਿ ਰਿਹਾ, ਕਹਿੰਦਾ ਤੂੰ ਕਟਰ ਲੈ ਲਾ।
ਹਾਂ,
ਮੈਂ ਨਹੀਂ, ਮੈਂ ਤਾਂ ਇੱਥੇ ਝੋਨੇ ਤੇ ਲਾਊਂ। ਹੁਣ ਉਹ ਕਹਿੰਦਾ ਤੂੰ ਵਧੀਆ ਰਹਿ ਗਿਆ ਵੀ ਨਹੀਂ ਲਿਆ।
ਦੇਖ ਲੈ ਹੁਣ ਉਹ ਮੱਕੀ ਬੀਜੀ ਵੀ ਦੇਖ ਕੇ ਆਏ ਸੀ।
ਉਹ ਯਾਰ ਉੱਥੇ ਉੱਧਰਲੇ ਬੰਦੇ ਵੀ ਦੱਸਦੇ ਸੀ ਐਮਪੀ ਵਾਲੇ, ਉਹ ਕਹਿੰਦੇ ਵੀ ਜਿੰਨਾ ਮਰਜ਼ੀ ਸਰਦਾਰ ਜੀ ਵੱਢ ਲਿਓ, ਸੋ ਤਾਂ ਮੱਕੀ ਵੱਢੀ ਨਹੀਂ ਜਾਣੀ ਇੰਨੀ ਜ਼ਿਆਦਾ ਗਈ, ਉਹ ਵੱਢੀ ਹੱਥੀਂ ਗਈ ਸਾਰੀ।
ਹਾਂ ਯਾਰ ਜਿੰਦਰਾ, ਆਪਣੇ ਨਾਲ ਬਹੁਤ ਬੰਦੇ ਜੁੜੇ ਨੇ ਐਮਪੀ ਦੇ ਆਪਣੇ ਚੈਨਲ ਤੇ, ਤੇ ਉਹ ਐਂ ਕਹਿੰਦੇ ਸੀ ਸਰਦਾਰ ਜੀ ਐਤਕੀ ਮੱਕੀ ਵਾਲਾ ਕਟਰ ਲੈ ਆਣਾ, ਵੀ ਗਾੜੀ ਭੇਜੋ ਕੋਈ ਮੱਕੀ ਵਾਲਾ ਕਟਰ ਹੋਵੇ, ਜਿਤਨੀ ਕਹੋਗੇ ਉਤਨੀ ਵੱਢ ਲਓ।
ਹੂੰ ਠੀਕ ਆ, ਓਕੇ।
ਆ ਹੁਣ ਪਿਛਲੀ ਗੇਰ ਨਿੰਦਰ ਤੋਂ ਭੇਜਿਆ ਸੀ ਮੈਂ,
ਹਾਂ ਪਿਛਲੀ ਵਾਰੀ ਉਹ ਤੂੰ ਮੱਕੀ ਤੇ ਭੇਜਿਆ ਸੀ।
ਮੱਕੀ ਤੇ ਭੇਜਿਆ ਸੀ, ਉਹ ਪੂਰਾ ਟੌਪ ਦਾ ਸੀਜ਼ਨ ਰਹਿ ਗਿਆ ਉਹਦਾ।
ਹਾਂ ਪੂਰਾ ਟੌਪ ਦਾ।
ਠੀਕ ਆ, 250 ਕਿੱਲਾ ਉਹ ਮੱਕੀ ਦਾ ਵੱਢਿਆ ਆ
ਇਹ ਤਾਂ ਉਹ ਵੀ ਨਹੀਂ ਖੜਿਆ ਕਿਤੇ, ਨਾ ਤਾਂ ਉਹਦੀ ਵੀਡੀਓ ਚੱਲ ਪਾਉਂਦਾ ਰਿਹਾ, ਉਹ ਵੀ ਨਹੀਂ,
ਯਾਰ। ਜਦੋਂ ਕੰਮ ਹੀ ਨਹੀਂ,
ਕੰਮ ਹੀ ਨਹੀਂ ਹੈਗਾ। ਸਹੀ ਗੱਲ ਆ, ਕਿਤੇ ਕਿੱਧਰ ਨੂੰ ਭੱਜ ਲਿਆ ਵਿਚਾਰਾ, ਕਿਤੇ ਕਿੱਧਰ ਨੂੰ।
ਕਦੇ ਕਿੱਧਰ ਨੂੰ ਭੱਜ ਲਾ, ਕਦੇ ਕਿੱਧਰ ਨੂੰ, ਅੱਕ ਕੇ ਬੰਦਿਆਂ ਤੋਂ ਅੱਕ ਕੇ ਉਹਨੇ ਦਸ਼ਮੇਸ਼ ਵੇਚਤੀ ਉੱਥੇ ਖੜੀ ਵੇਚੀ ਆ ਉਹ।
ਅੱਛਾ ਠੀਕ ਆ,
ਉਹ ਕਹਿੰਦਾ ਇੱਕ ਹੁਣ ਖੱਤੇ ਚੱਲਦੀ ਆ, ਇੱਕ ਖੜੀ ਆ, ਇੱਕ ਡਰਾਈਵਰ ਪੈਸੇ ਲੈ ਕੇ ਭੱਜ ਗਿਆ ਤੇ ਇੱਕ ਗਿਆ ਨਹੀਂ ਗਾ।
ਇਹ ਤਾਂ ਹੈ।
ਉਹ ਕਹਿੰਦਾ ਹੁਣ ਕਿੱਧਰ ਨੂੰ ਜਾਈਏ। ਤੇ
ਸਾਡੇ ਇੱਕ ਹੀ ਚਲੋ ਮੇਰੇ ਭਰਾ ਨੇ ਆਤਮੇ ਨੇ ਮਸ਼ੀਨ ਬਹੁਤ ਸਾਥ ਦਿੱਤਾ ਮੇਰਾ, ਯਾਨੀ ਡਰਾਈਵਰ ਨਾਲੋਂ ਵੱਧ ਔਸਤ ਪਾਉਂਦਾ ਰਿਹਾ।
ਠੀਕ ਆ। ਅੱਛਾ, ਆਪ ਹੀ ਚਲਾਈ ਆ ਇਹਨੇ।
ਹਾਂ ਇਹਨੇ ਇੱਕ ਮਸ਼ੀਨ ਜਮਾਂ ਆਪ ਹੀ ਚਲਾਈ ਆ।
ਠੀਕ ਆ।
ਮੈਂ ਰੋਟੀ ਵੇਲੇ ਉਤਰਨਾ, ਜੇ 5 ਮਿੰਟ ਉਤਰਨਾ ਨਹੀਂ, ਆਪਣੀ ਤਾਂ ਉਹ ਵੀ ਨਹੀਂ ਖਾਂਦਾ ਕਈ ਵਾਰੀ, ਕਹਿੰਦਾ ਛੋਟੇ ਦਿਨ ਨੇ ਕਿਤੇ ਭੁੱਖ ਲੱਗਦੀ ਆ।
ਹਾਂ,
ਜਾਣੀ ਉਹਨੇ ਕਰਤਾਰ ਤੇ ਰਿਹਾ, ਉਹ ਬੱਲੇ ਬੱਲੇ ਕਰਾ ਦੀ, ਗਾਹਕ ਵੀ ਪੂਰੇ ਖੁਸ਼ ਨੇ ਇਹਦੇ ਤੇ।
ਇਹ ਤਾਂ ਗੱਲ ਠੀਕ ਆ।
ਸੰਤੋਸ਼ ਹਰੇਕ ਕਹਿੰਦਾ ਯਾਰ ਸਾਡੇ ਤਾਂ ਆਤਮੇ ਨੂੰ ਭੇਜ ਦੇ, ਆਤਮੇ ਨੂੰ ਭੇਜ ਦੇ।
ਆ ਪਤਾ ਵੀ ਨਾ ਨੁਕਸਾਨ ਕਰਨਾ ਤੇ
ਹਾਂ ਕਿਉਂਕਿ ਇਹਦੀ ਖੇਤੀ ਕਰੀ ਵੀ ਆ ਨਾ, ਪਤਾ ਵੀ ਕਿਵੇਂ ਪਾਲੀ ਜਾਂਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਕਈ ਵਾਰ ਡਰਾਈਵਰ ਤੇਜ਼ੀ ਕਰਨ ਵਾਲੀ ਵੀ ਹੁੰਦੀ ਆ, ਉੱਥੇ ਤੇਜ਼ੀ ਕਰ ਜੇ, ਜਿੱਥੇ ਮਨ ਟਕਿਆ ਨਾਲ ਵੱਢਣ ਵਾਲੀ ਉੱਥੇ ਟਕਿਆ ਨਾਲ ਵੱਢੇ।
ਹਾਂ ਉਹਦੇ ਟਿਕਾ ਨਾ ਵਰਣੇ, ਜਿਹੜੇ ਬੰਦੇ ਨੂੰ ਫਸਲ ਦੀ ਬੱਤ ਖੁੱਤ ਦਾ ਪਤਾ ਉਹ ਕਾਮਯਾਬ ਆ ਬੰਦਾ।
ਹਾਂ, ਜਿਹਨੂੰ ਹੁਣ ਮੰਨ ਲਾ ਵੀ ਪਤਾ ਹੀ ਨਹੀਂ, ਫਸਲ ਦੱਬੀ ਤੁਰੇ ਜਾਣਾ, ਜਾਂ ਤਾਂ ਹਾਈ ਲਾ ਕੇ ਦੱਬੀ ਤੁਰੇ ਜਾਣਾ, ਜਾਂ ਲੋ ਕਰਕੇ ਬਹਿ ਜਾਣਾ।
ਇੱਕ ਗੇਅਰ 'ਚ ਜਾਂ ਫਿਰ ਪਹਿਲੇ ਲਾ ਲੈਣਾ। ਸਹੀ ਗੱਲ।
ਇਹ ਚੀਜ਼ਾਂ ਦਾ ਫਰਕ ਤਾਂ ਬਹੁਤ ਪੈਂਦਾ ਗਾ।
ਹੁਣ ਇਹ ਯਾਨੀ 2-3 ਕਿੱਲੇ ਉਹ ਦੂਜੀ ਨਾਲ ਵੱਧ ਵੱਢਦਾ ਰਿਹਾ।
ਠੀਕ ਆ।
ਉਹ ਨਾਲੇ ਬਿਨਾਂ ਐਸਐਮਐਸ ਤੋਂ ਵੀ ਰਹੇ ਨੇ।
ਅੱਛਾ, ਉਹ ਤੇ ਵੀ ਐਸਐਮਐਸ ਲੱਗਿਆ ਹੋਇਆ?
ਹਾਂ, ਉਹ ਤੇ ਲੱਖਾ ਤੇ ਆਪਣਾ ਡਰਾਈਵਰ ਤੇ ਨਾ, ਉਹ ਤੇ ਲੱਗਿਆ ਨਹੀਂ ਹੋਇਆ, ਉਹ ਬਿਨਾਂ ਐਸਐਮਐਸ ਤੋਂ ਆ।
ਠੀਕ। ਅੱਛਾ, ਉਹ ਬਿਨਾਂ ਐਸਐਮਐਸ ਤੋਂ ਆ।
ਹਾਂ, ਘੇਰੇ ਵੀ ਇੱਕ ਦਿਨ ਉਹਨਾਂ ਨੂੰ ਵਧੀਆ ਦੇ ਦਿੱਤੇ ਸੀ, ਪਰ ਆਤਮਾ ਫਿਰ ਵੀ ਉਹਨਾਂ ਨੂੰ ਮੂਹਰੇ ਨਿਕਲ ਗਿਆ।
ਠੀਕ ਆ। ਬਸ ਹੱਥ ਦਾ ਹੁੰਦਾ ਕਿਸੇ ਬੰਦੇ ਦਾ ਹੱਥ, ਟਾਇਰ ਘੁੰਮੀ ਜਾਵੇ।
ਹੱਥ ਦਾ ਹੁੰਦਾ, ਸਹੀ ਗੱਲ ਆ। ਚੱਲੇ ਟਾਇਰ ਘੁੰਮੀ ਜਾਵੇ, ਵੱਢੀ ਤਾਂ ਉਹੀ ਜਦ ਕਰ ਦਿੰਦਾ।
ਬਾਕੀ ਆਏ ਆ ਮੋੜਾਂ ਮਾੜਾਂ ਤੇ ਹੋਰ ਹਨਾ, ਬੰਦਾ ਤੇਜ਼ੀ ਵਰਤ ਜਾਂਦਾ।
ਹਾਂ, ਹੁਣ ਐਸਐਮਐਸ ਨਾਲ ਚੱਲਦੀ ਆ ਮਸ਼ੀਨ, ਐ ਥੋੜਾ ਵੀ ਕਿਤੇ ਢੇਰੀ ਲੱਗ ਜੂ ਦਾਣੇ ਪਾਉਣ ਵੇਲੇ ਵੀ, ਤੋਰ ਕੇ ਦਾਣੇ ਦੂਣੇ ਪਾਉਂਦੇ ਰਹਿੰਦੇ ਨੇ।
ਨਾ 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 ਨਾ, ਇਹ ਤਾਂ ਗੱਲ ਹੈਗੀ ਆ। ਤੇ ਕਿਵੇਂ ਰਿਹਾ ਕੰਮ, ਵਧੀਆ ਰਹਿ ਜੂ ਫਿਰ?
ਕੰਮ ਠੀਕ ਰਹਿ ਜੂ ਵੀਰੇ, ਚਲੋ ਬਾਕੀ ਲੋਕਾਂ ਨੂੰ ਫਿਰ ਵੀ ਠੀਕ ਰਹਿ ਜਾਂਗੇ, ਕਿਉਂਕਿ ਮੈਂ 35-40 ਕਿੱਲੇ ਗੇਜੀ ਬਾਬੇ ਉਹਨਾਂ ਤੋਂ ਵਢਾਤੇ, 25 ਕੁ ਕਿੱਲੇ ਉਹ ਵੱਢ ਕੇ, 15 ਕੁ ਇੱਕ ਮੁੰਡਾ ਮੋਹਾਲੀ ਤੋਂ ਹੋਰ ਤੀ ਸੰਗਾਰਾ, ਉਹ ਲਵਾ ਗਿਆ ਤੀ 2 ਦਿਨ ਮੇਰੇ ਨਾਲ।
ਅੱਛਾ। ਹਾਂ,
ਚਲੋ ਉਹਦੇ ਕੋਲ ਇੱਕ ਦਿਨ ਡਿੱਗੀ ਤੀ, ਉਹਨੇ 30 ਕੁ ਵਿੱਘੇ ਤੋਂ ਵੱਢਿਆ।
ਠੀਕ ਹੈ। ਗੇਜੀ ਬਾਬਾ ਸੱਦ ਲਿਆ ਸੀ ਉਰੇ?
ਗੇਜੀ ਬਾਬਾ ਮੈਂ ਪੰਜ ਗਰਾਈਆਂ ਭੇਜਿਆ ਤੀ, ਫਿਰ ਉੱਥੇ ਵੱਢਤੇ ਉਹਨੇ 50 ਕੁ ਕਿੱਲੇ, ਫਿਰ 2-3 ਦਿਨ ਮੈਂ ਲਵਾ ਲਏ, 20-25 ਕਿੱਲੇ ਮੇਰੇ ਕੋਲ ਵੱਢ ਗਿਆ।
ਅੱਛਾ। ਠੀਕ ਆ।
ਚਲ ਮੇਰਾ ਵੀ ਸਰਕਲ ਚਲੋ ਆ ਗਿਆ, ਉਹਦਾ ਵੀ ਆਇਆ ਦਾ ਚਲੋ ਮਾਣ ਜਿਹਾ ਰਹਿ ਗਿਆ, ਹੈ ਕਿ ਨਹੀਂ।
ਚਲੋ ਮਾਣ ਆ ਗਿਆ ਹਨਾ। ਤੇ
ਗਾਹਕ ਦੀ ਸੰਤੁਸ਼ਟੀ ਹੋ ਗਈ, ਟਾਈਮ ਸਿਰ ਵੱਢੀ ਗਈ ਯਾਰ, ਨਹੀਂ ਤਾਂ ਚਲੋ ਇੱਕ ਅੱਧੀ ਦਿਹਾੜੀ ਰੁਕ ਵੀ ਜਾਂਦਾ ਹੁੰਦਾ ਬੰਦਾ, ਕਿਉਂਕਿ ਹਰ ਇੱਕ ਨੂੰ ਆਇਆ ਵੀ ਫਸਲ ਵੇਚ ਕੇ ਆਪਾਂ ਕਣਕ ਕੁਣਕ ਬੀਜੀਏ।
ਹਾਂ ਹਾਂ, ਕਣਕ ਬੀਜੀ ਹਰੇਕ ਨੂੰ ਹੁੰਦਾ। ਤੇ ਬਾਕੀ ਭਾਈ ਹੁਣ ਗੱਲ ਐ ਆ ਵੀ ਗਾਹਕ ਖੜਦਾ ਵੀ ਹੈ ਨਹੀਂ, ਮਸ਼ੀਨਰੀ ਜ਼ਿਆਦੇ ਹੋ ਗਈ।
ਹਾਂ ਬਿਲਕੁਲ, ਮਸ਼ੀਨਰੀ ਜ਼ਿਆਦਾ ਹੋ ਗਈ,
ਅਗਲਾ ਕਹਿੰਦਾ ਜੇ ਨਹੀਂ ਤਾਂ ਤੇਰੇ ਕੋਲੇ ਟਾਈਮ ਮੈਨੂੰ ਉਹ ਮਿਲਦੀ ਆ।
ਉਹ ਮਿਲਦੀ ਆ ਬਿਲਕੁਲ।
ਠੀਕ ਆ। ਅੱਜ
ਚਲੋ ਆਪਣੇ ਗਾਹਕ ਜਿੰਨੇ ਹੈਗੇ ਨੇ ਸਾਰੇ ਊਂ ਸੰਤੁਸ਼ਟੀ ਵਾਲੇ ਨੇ, ਇੱਕ ਅੱਧਾ ਦਿਨ ਖੜ ਵੀ ਜਾਂਦੇ ਨੇ। ਆਹ ਹੁਣ ਜੇ ਚਲਾਉਣੀ ਹੁੰਦੀ ਮੈਂ 2 ਦਿਨ ਹੋਰ ਚਲਾ ਦਿੰਦਾ, ਪਰ ਬੰਦੇ ਮੈਨੂੰ ਕਹਿੰਦੇ ਚੱਲ ਤੂੰ ਕੋਈ ਗੱਲ ਨਹੀਂ ਸਾਰ ਲਾ ਭਾਈ, ਅਸੀਂ ਦਿਹਾੜੀ ਲੇਟ ਵਢਾ ਲਾਂਗੇ ਕੋਈ ਨਾ, ਵੀ ਤੂੰ ਆਪਦੀਆਂ ਨਾਲ ਹੀ ਵੱਢ ਲਾ।
ਠੀਕ ਆ। ਹਾਂ, ਠੀਕ ਆ। ਠੀਕ ਠੀਕ। ਫਿਰ ਦੀਪੇ ਨੂੰ ਨਹੀਂ ਸੱਦਿਆ ਕਿਸੇ ਪਾਸੇ?
ਦੀਪਾ ਸੱਦਿਆ ਹੋਇਆ, ਦੀਪਾ ਪਹਿਲਾਂ ਬੌੜ ਆਈ ਤੀ, ਉਹ ਵੀ ਆਪਣੇ ਪਿੰਡ ਰਿਸ਼ਤੇਦਾਰੀ ਹੈ ਵਿੱਕੀ ਦੀ, ਕਰਤਾਰਾਂ ਨੇ ਉਹਦੇ ਕੋਲੇ ਦੋ ਵੀ, ਉਹਦੇ ਕੋਲ ਵੀ ਦੋ ਨਾਲ ਦੇਖ ਲਾ ਪੂਰਾ ਨਹੀਂ ਹੋਇਆ ਕੰਮ।
ਹਾਂ। ਠੀਕ ਆ। ਠੀਕ ਆ। ਅੱਛਾ।
ਪਹਿਲਾਂ 35-40 ਕਿੱਲੇ ਦੀਪੇ ਨੇ ਉੱਥੇ ਵੱਢੇ, ਫਿਰ ਉਹਨਾਂ ਦਾ ਗਾਹਾਂ ਇੱਕ ਦੋਸਤ ਆ ਸਰਪੰਚ ਮਾਨਕਾਲ ਤੋਂ, ਫਿਰ ਉਹਦੇ ਕੋਲੇ ਵੱਢ ਗਿਆ 30-35 ਕਿੱਲੇ।
ਹਾਂ।
ਹੁਣ ਉਹਨੂੰ ਬਿਲਾਸਪੁਰ ਭੇਜਤਾ।
ਠੀਕ ਆ। ਅੱਛਾ।
ਉੱਥੇ ਇੱਕ ਮਸ਼ੀਨ ਵਾਲੇ ਕੋਲੇ ਰਸਤੇ, ਫਿਰ ਉਹ ਮੈਨੂੰ ਫੋਨ ਕਰਿਆ ਉਹਨੇ, ਮੈਂ ਕਿਹਾ 2 ਦਿਨ ਲਵਾਈ ਜਾ, ਮੈਂ ਕਿਹਾ ਤੈਨੂੰ ਮਸ਼ੀਨ ਦੇ ਦੇਣਾ ਵੀ ਮੈਂ ਤਾਂ ਆਪ ਅਜੇ ਬਿਜੀ ਹਾਂ।
ਹਾਂ। ਠੀਕ ਆ।
ਹੁਣ ਕੱਲ੍ਹ ਤੜਕੇ ਦਾ ਉੱਥੇ ਗਿਆ ਹੋਇਆ ਉਹ, 30-35 ਕਿੱਲੇ ਮੇਰੇ ਹਿਸਾਬ ਨਾਲ ਉੱਥੇ ਵੱਢ ਜੂ ਉਹ, 100 ਕਿੱਲੇ ਦੇ ਲਗਭਗ ਹੋ ਗਿਆ।
100 ਕਿੱਲਾ ਕਰ ਜੂ। ਉਹਨਾਂ ਦਾ ਕੰਮ ਤਾਂ ਆਪਣੇ ਨੂੰ ਗੇਤੀ ਹੀ ਹੁੰਦਾ।
ਹਾਂ ਉਹਨਾਂ ਦਾ ਕੀਤਾ ਉੱਥੇ, ਫਿਰ ਆਲੂ ਉਲੂ ਦੀ ਖੇਤੀ ਹੈ ਨਾ,
ਹਾਂ,
ਉੱਥੇ ਦੂਜੇ ਵੀ ਲੱਗਦੇ ਆ।
ਦੂਜੇ ਵੀ। ਅੱਛਾ, ਇੱਕ ਗੱਲ ਹੈਗੀ ਆ, ਊਸਾ 44 ਚ ਨਿਬੜਦਾ ਵਧੀਆ ਹਨਾ।
ਹਾਂ ਇੱਕ ਹੀ ਨਹੀਂ ਐ ਕਣਕਾਂ ਆਹ ਜੀਰੀਆਂ ਡਿੱਗੀਆਂ ਨਹੀਂ ਹੋਈਆਂ ਵੀਰੇ, ਇੱਕ ਹੀ ਨਿਬੇੜ ਰਿਹਾ ਜੀਰੀਆਂ ਦਾ, ਕੋਈ ਤਾਂ ਝਾੜ ਘੱਟ ਤੀ ਤਾਂ ਤੁਰਦੀਆਂ ਵੀ ਰਹੀਆਂ ਨੇ ਮਸ਼ੀਨਾਂ, ਤੇ ਪਿਛਲੇ ਸਾਲ ਡਿੱਗੀਆਂ ਵੀ ਹੋਈਆਂ ਤੀ ਜੀਰੀਆਂ ਵੀ ਤਕੜੀਆਂ ਤੀ।
ਹਾਂ, ਤੁਰਦੀਆਂ ਰਹੀਆਂ ਨੇ ਮਸ਼ੀਨਾਂ। ਹਾਂ, ਪਿਛਲੀ ਗੇਰ ਤਾਂ 50 55 60 ਵਿੱਘਿਆਂ ਤੋਂ ਵਧੀ ਨਹੀਂ ਮਸ਼ੀਨ।
60 ਵਿੱਘੇ ਕੋਈ ਕਰਮ ਵਾਲਾ ਹੀ ਵੱਢਦਾ ਪਿਛਲੀ ਵਾਰੀ ਤਾਂ, ਵਧੀਆ ਚੰਟ ਡਰਾਈਵਰ 60 ਵਿੱਘੇ।
ਹਾਂ, ਐਤਕੀ ਤੂੰ ਲਾ ਲਾ, ਤੂੰ ਕਹਿਣਾ ਵੀ 100 ਵਿੱਘੇ ਨੂੰ ਵੀ ਹੱਥ ਲਾ ਜਾਂਦੇ ਸੀਗੇ।
ਹਾਂ ਬਿਲਕੁਲ।
ਤੇ ਹੁਣ ਤੂੰ ਐ ਲਾ ਲਾ ਵੀ ਇੱਥੇ ਹੀ ਆ, ਇੱਕ ਆਹ ਚੱਲਦੀ ਆ, ਦੋ ਉਹ ਚੱਲਦੀਆਂ ਨੇ।
ਹਾਂ ਹਾਂ ਹਾਂ
ਤੇ ਮਸ਼ੀਨਾਂ ਹੁਣ ਲਵੇ ਲਵੇ, ਇੱਕ ਉਹ ਖੜੀ ਉਹ ਚੱਲਦੀ ਆ। ਤੇ ਤੂੰ ਐ ਲਾ ਲਾ ਲਵੇ ਲਵੇ ਕਿੰਨੀਆਂ ਚੱਲਦੀਆਂ ਨੇਗੀਆਂ, ਦੋ ਦਿਨਾਂ 'ਚ ਖਿੱਚ ਦੇਣਗੀਆਂ।
ਹਾਂ, ਉਹ ਬਦਰਾਵਾਂ ਦੀ ਆ। ਬਸ 2 ਦਿਨਾਂ ਦਾ ਕੰਮ ਰਹਿ ਗਿਆ ਬਸ।
ਮਸ਼ੀਨਰੀ ਬਾਹਲੀ ਜ਼ਿਆਦੇ ਹੋ ਗਈ।
ਬਾਹਲੀ ਜ਼ਿਆਦਾ ਹੋਈ।
ਅੱਗੇ ਯਾਰ 15-15 ਦਿਨ ਮੰਨ ਕੇ ਚੱਲ ਕਣਕ ਵੇਲੇ ਚੱਲੀ ਜਾਂਦੇ ਹੁੰਦੇ ਸੀ ਆਪਾਂ ਪਿੰਡ।
ਹਾਂ ਹਾਂ, ਚੱਲਦੇ ਦੀ ਬਿਲਕੁਲ। ਹੁਣ ਹਫਤਾ ਕਣਕ ਦਾ ਆ, 12-13 ਦਿਨ ਦੇਖ ਲਾ ਜੀਰੀ ਦੇ।
15 ਮੰਨ ਲਾ ਹਫਤਾ ਵੀ ਐ ਉਰੇ ਨਾ ਮੰਨ, ਦੋਨੇ ਦਿਨ ਦੋ ਥਾਵੇਂ ਮੰਨ ਲਾ ਵੀ ਹਫਤਾ ਲੱਗਦਾ।
ਹਾਂ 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 ਹਾਂ,
ਅੱਗੇ ਪਹਿਲਾਂ ਦੇਖ ਲਾ ਹਰਿਆਣੇ ਜਾਂਦੇ, ਹਰਿਆਣਿਓਂ ਵੱਢਦੇ, ਫਿਰ ਪਿੰਡ ਆਉਂਦੇ, ਪਿੰਡ ਵੱਢ ਕੇ ਫਿਰ ਅੰਮ੍ਰਿਤਸਰ ਜਾਂਦੇ।
ਸਹੀ ਗੱਲ ਆ। ਅੰਮ੍ਰਿਤਸਰ ਜਾਂਦੇ
ਠੀਕ ਆ, ਅੰਮ੍ਰਿਤਸਰੋਂ ਫਿਰ ਜੰਮੂ ਵਾਲਾ ਵੀ ਹੋ ਜਾਂਦਾ, ਜੰਮੂ ਵਗ ਜਾਂਦੇ, ਚਾਰ ਟ੍ਰਿਪ ਹੋ ਜਾਂਦੇ ਸੀਗੇ।
ਹੋ ਜਾਂਦਾ, ਚਾਰ ਸਟੈਪ ਹੁੰਦੇ ਨੇ ਅੱਗੇ ਵੀ ਕਣਕ ਦੇ ਵੀ।
ਜੇ 200-200 ਕਿੱਲਾ ਵੀ ਵੱਢਦੀਆਂ ਤਾਂ 800 ਕਿੱਲਾ ਵੱਢ ਗਈਆਂ।
ਹੁਣ ਤਾਂ ਦੋ ਸੀਜ਼ਨਾਂ ਨਹੀਂ 800 ਵੱਢ ਸਕਦੇ ਵੀਰੇ ਆਪਾਂ।
ਨਹੀਂ ਵੱਢਦੀਆਂ ਹੁਣ। ਅਗਲਾ ਕਹਿੰਦਾ ਯਾਰ ਵੀ ਨਵੀਂ ਲੈ ਲਓ, ਨਵੀਂ ਲੈ ਲਓ, ਵਿੱਚ ਹੁਣ ਲਈਆਂ
ਹੁਣ ਤੇਰੇ ਪਿੰਡ ਹੀ ਲਾ ਲਾ ਤੂੰ, ਮੈਨੂੰ ਪਤਾ 25-30 ਮਸ਼ੀਨਾਂ ਹੋਣਗੀਆਂ।
ਆਰਾਮ ਨਾਲ।
ਵਿਦੇਸ਼ਾਂ 'ਚ 4 ਦਿਨ ਵਾਢੀ ਚੱਲੀ। ਮੈਨੂੰ ਵਿਦੇਸ਼ਾਂ ਦਾ ਮੁੰਡਾ ਇੱਕ ਮਿਲਿਆ ਇੱਥੇ ਪੰਪ ਤੇ ਤੇਲ ਪਾਉਣ ਆਇਆ, ਉਹ ਕਹਿੰਦਾ ਸਾਡੇ ਪਿੰਡ 'ਚ 16 ਮਸ਼ੀਨਾਂ ਨੇ, ਕਿਉਂਕਿ ਉਹ ਵਿਦੇਸ਼ਾਂ ਪਿੰਡ ਦੀ ਜੂਹ ਛੋਟੀ ਆ।
ਹਾਂ, ਠੀਕ ਆ। ਛੋਟੀ ਆ।
ਉਹ ਕਹਿੰਦਾ 4 ਦਿਨ, ਚੌਥਾ ਦਿਨ ਲੱਗਿਆ ਨਹੀਂ ਲੈ।
ਨਹੀਂ ਲੱਗਿਆ ਹੋਣਾ।
16 ਮਸ਼ੀਨਾਂ ਨੂੰ ਕੰਮ ਤਾਂ ਵੰਡਾ ਵੀ ਨਹੀਂ ਹੋਣਾ।
ਫਿਰ ਕਿੰਨਾ ਕੁ ਸੀ, 100-100 ਵੱਢਦੀਆਂ ਹੋਈਆਂ, 400 ਵਿੱਘਾ ਹੋਇਆ।
ਹਾਂ, ਉਹੀ ਤਾਂ ਗੱਲ ਆ,
ਕੀ ਉਹ ਕਿਸ਼ਤ ਭਰ ਦੂ, ਕੀ ਉਹ ਡਰਾਈਵਰਾਂ ਨੂੰ ਦੇ ਦੂਗਾ।
ਸਹੀ ਗੱਲ ਆ।
ਹੋ ਬਾਹਲਾ ਜ਼ਿਆਦੇ ਕੰਮ ਖਿੱਚਵਾਂ ਹੋ ਗਿਆ।
ਮਹੀਨਾ ਤਾਂ ਅੱਗੇ ਅਸੀਂ ਕਾਲੇ ਅੰਬ ਲਾਏ ਹੁੰਦੇ ਸੀ ਯਾਰ, ਮਹੀਨਾ ਹੀ ਜਾਖਲ ਵੀ ਨਹੀਂ ਲਾਏ ਹੁੰਦੇ ਸੀ। ਉਦੋਂ ਚੱਲਦੀਆਂ 3-3 ਮਹੀਨੇ ਮਸ਼ੀਨਾਂ, 20 ਦਿਨ ਪਿੰਡ ਚੱਲਣੀ, ਮਹੀਨਾ ਪਹਿਲਾਂ ਫਿਰੋਜ਼ਪੁਰ ਲਾ ਦੇਣਾ।
ਠੀਕ ਆ ਠੀਕ ਆ।
ਉਦੋਂ 2.5-3 ਮਹੀਨੇ ਆਰਾਮ ਨਾਲ ਲਾ ਦਿੰਦੇ ਸੀ,
ਪੈਸੇ ਤਾਂ ਉਦੋਂ ਸੀਗੇ, ਹੁਣ ਤਾਂ ਇੱਕ ਐ ਆ ਵੀ ਚੱਲਦੀ ਦਾ ਨੌ ਗੱਡੀ ਆ।
ਉਦੋਂ ਪੈਸੇ ਬਣਦੇ ਸੀ। ਜੀ ਮੈਂ ਹੁਣ ਯਾਰ ਜਿਹਦੀ ਵੱਡੀ ਕਿਸ਼ਤ ਆ 2.5 ਲੱਖ ਵਾਲੀ ਕਿਵੇਂ ਪੂਰੀ ਹੋਊ ਵੀਰੇ?
ਨਹੀਂ ਹੁੰਦੀ। ਹੁਣ ਤੈਨੂੰ ਮੈਂ ਦੱਸਦਾ ਵੀ।
ਹੁਣ ਮੇਰੀ ਕਿਸ਼ਤ ਛੋਟੀ ਹੈ, ਚਲੋ ਮੈਂ ਲੋਨ ਘੱਟ ਕਰਾਇਆ ਸੀ, ਪਰ ਮੈਨੂੰ ਵੀ ਅਜੇ ਐਂ ਆ ਵੀ ਕਿਸ਼ਤ ਬਰਾਬਰ ਬਰਾਬਰ ਹੀ ਹੋਊਗੀ, ਨਾਲੇ ਉਧਰ ਲਾਇਆ 100 ਕਿੱਲਾ ਵੱਡੇ।
ਹਾਂ, ਠੀਕ ਆ। ਤੇ ਹੁਣ ਮੈਨੂੰ ਹਰੇਕ ਕਹਿੰਦਾ ਗਾ ਵੀ ਵਧੀਆ ਰਹਿ ਗਿਆ ਤੂੰ, ਵਧੀਆ ਰਿਹਾ ਤੂੰ।
ਹਾਂ ਹਾਂ, ਜਿਵੇਂ ਤੇਰਾ ਮਨ ਤੀ ਪਹਿਲਾਂ ਲੈਣ ਦਾ, ਵਧੀਆ ਰਹਿ ਗਿਆ ਤੂੰ।
ਤੇ ਹੁਣ ਮੈਂ ਜਿਵੇਂ ਨਵੀਂ ਲੈਣ ਨੂੰ ਕਹਿੰਦਾ ਸੀਗਾ ਵੀ ਨਵੀਂ ਲੈ ਕੇ ਕਿਸ਼ਤ ਨਹੀਂ ਕੱਢਣੀ ਸੀ ਉਹਨੇ ਕਿਸ਼ਤ।
ਨਹੀਂ ਨਿਕਲਣੀ, ਸਹੀ ਗੱਲ ਆ।
ਹੁਣ ਜੇ ਵਾਢੀ ਵੱਢਾਂਗੇ ਫੇਰ ਹੀ ਕਿਸ਼ਤ ਨਿਕਲੂ।
ਵਾਢੀ ਨਾਲ ਹੀ ਨਿਬੜਨੀ ਆ, ਸਹੀ ਗੱਲ ਆ। ਹੁਣ ਪਿੰਦੂ ਬੜੂੰਦੀ ਵਾਲਾ ਦੱਸਦਾ ਸੀ, ਕਹਿੰਦਾ ਮੈਂ 350 ਕਿੱਲਾ ਬਾਹਰੋਂ ਮਸ਼ੀਨਾਂ ਬੁਲਾ ਕੇ ਵਢਾਤਾ, ਜਿਹੜਾ ਉਹਨੇ ਆਪ ਵੱਢਣਾ ਸੀ।
350 ਕਿੱਲਾ,
350 ਕਿੱਲਾ ਚਾਰ ਮਸ਼ੀਨਾਂ ਕਹਿੰਦਾ ਬੁਲਾਈਆਂ ਬਾਹਰ,
ਫੇਰ ਆਪ ਨੂੰ ਕੀ ਰਹਿ ਗਿਆ?
ਆਪ ਨੂੰ ਉਹਨੂੰ ਕੀ ਰਹਿ ਗਿਆ, ਤਿੰਨ ਮਸ਼ੀਨਾਂ ਉਹਦੇ ਕੋਲ ਆਪਦੀਆਂ ਨੇ।
ਉਹੀ ਹੈਗਾ ਵੀ ਮੰਨ ਲਾ ਚੱਲ ਉਹਦੇ ਕੋਲੇ ਮੱਕੀ ਮੁੱਕੀ ਦਾ ਜੁਗਾੜ ਹੈਗਾ ਗਾ।
ਹਾਂ, ਇਸੇ ਕਰਕੇ ਉਹਨੇ ਵਢਾ ਲਿਆ ਵੀ ਗਾਹਕ ਤਾਂ ਫਿਰ ਸੰਤੁਸ਼ਟ ਕਰਨਾ, ਕਿਉਂਕਿ ਉੱਥੇ ਆਲੂ ਬੀਜਦੇ ਆ ਹੁਣ, ਆਲੂਆਂ ਤੋਂ ਬਾਅਦ ਮੱਕੀ ਲੱਗਣੀ ਆ।
ਹਾਂ, ਮੱਕੀ ਲੱਗਣੀ ਆ।
ਉਹ ਕਹਿੰਦਾ ਬਾਹਰੋਂ ਮਸ਼ੀਨਾਂ ਬੁਲਾਈਆਂ ਮਿੱਤਰ ਬੇਲੀਆਂ ਨੇ।
ਫੇਰ
350 ਕਿੱਲਾ ਨਹੀਂ ਸਮੇਂ ਉਹਦੇ ਕੋਲੇ ਆਪਦੇ ਕੋਲੇ ਆਮਦਨ ਆਉਣੀ ਸੀ।
ਮੰਨ ਲਾ ਵੀ 100-100 ਕਿੱਲਾ ਹੋ ਗਿਆ ਇੱਕ ਮਸ਼ੀਨ ਨੂੰ, ਇੱਕ ਮਸ਼ੀਨ ਨੂੰ 115 ਕਿੱਲੇ ਲੰਘ ਗਏ ਇੱਕ ਮਸ਼ੀਨ ਦੇ।
ਹਾਂ, ਇੱਕ ਮਸ਼ੀਨ ਨੂੰ 100-100 ਹੋ ਗਿਆ। ਬਿਲਕੁਲ
ਠੀਕ ਆ। ਉਹ ਨਹੀਂ ਉਹਨੇ ਮੰਨ ਲਾ ਆਪਦੀ ਨਾਲ ਵੱਢ ਲੈਣੇ ਸੀਗੇ।
ਆਪਦੀ ਨਾਲ ਵੱਢ ਲੈਣੇ ਸੀ।
ਇੱਕ ਮਸ਼ੀਨ ਦੀ ਵਾਢੀ ਗਈ,
ਮੈਂ ਇੱਕ ਮਸ਼ੀਨ ਦੀ ਵੱਢੀ ਗਈ, ਸਹੀ ਗੱਲ ਹੈ, ਇੱਕ ਮਸ਼ੀਨ ਦੀ ਵੱਢੀ ਗਈ ਬਿਲਕੁਲ।
ਇੱਕ ਮਸ਼ੀਨ ਦੀ ਵਾਢੀ ਗਈ, ਨਹੀਂ ਇੰਨੇ ਆਪਦੀ ਨਾਲ ਵੱਢੇ ਜਾਂਦੇ ਤਾਂ ਉਹ ਸੀਗਾ।
ਅੱਜ ਹੀ ਗੱਲ ਹੋਈ ਸੀ, ਹੁਣ ਮੈਨੂੰ ਕਹਿੰਦਾ ਦੋ ਲੈ ਦੇ, ਇਕੱਠੀਆਂ ਹੀ ਲੈ ਲੈਣੇ ਯਾਰ, ਕਹਿੰਦਾ ਮਸ਼ੀਨ ਓਵਰ ਹੀ ਰੱਖਾਂਗੇ, ਕਹਿੰਦਾ ਚਾਹੇ ਕੰਮ ਘੱਟ ਹੋ ਜਾਏ, ਇੱਕ ਮਸ਼ੀਨ ਵੱਧ ਹੀ ਚਾਹੀਦੀ ਆ।
ਅੱਛਾ, ਵੀ ਹੋਰ ਲੈ ਦੇ ਦੋ।
ਹਾਂ, ਉਹ ਕਹਿੰਦਾ ਹੁਣ ਕੰਮ ਹੈਗਾ, ਚਲੋ ਉਹਦੇ ਕੋਲ ਕੰਮ ਬਹੁਤ ਆ, ਇਹ ਨਹੀਂ ਗੱਲ ਹੈਗੀ, ਮੱਕੀ ਮੁੱਕੀ ਦਾ ਵੀ ਕੰਮ ਹੈਗਾ।
ਉਹਦੇ ਕੋਲ ਮੱਕੀ ਦਾ ਕੰਮ ਜ਼ਿਆਦਾ ਹੈਗਾ।
ਮੱਕੀ ਦਾ, ਕਣਕ ਦਾ ਤਾਂ ਉਹਦਾ ਕੰਮ ਹੋਣਾ ਹੀ ਨਹੀਂ ਮੈਨੂੰ ਲੱਗਦਾ।
ਕਣਕ ਦਾ ਤਾਂ ਬਹੁਤ ਘੱਟ ਹੁੰਦੀ ਹੈ, ਕਣਕ ਦਾ ਇੱਕ ਮਸ਼ੀਨ ਨਹੀਂ ਸਰ ਦੂ ਕਣਕ ਦਾ।
ਠੀਕ ਆ।
ਫਿਰ ਉਹ ਕਣਕ ਵਾਲੇ ਇੱਧਰ ਉੱਧਰ ਲਾ ਦਿੰਦਾ ਨਾ, ਹਰਿਆਣਾ ਹਰੂਣੇ ਵਗ ਜਾਂਦਾ।
ਹੂੰ। ਬਾਕੀ ਯੂਪੀ ਜਾਪੀ ਆਪਣੇ ਨੂੰ ਸ਼ਾਇਦ ਗੇਤਾ ਚੱਲ ਪੈਂਦਾ ਗਾ।
ਹਾਂ,
ਆਪਾਂ ਜਾਂਦੇ ਘੱਟ ਆਗੇ।
ਵੈਸੇ ਚਲੋ ਯੂਪੀ 'ਚ ਵੀ ਮਸ਼ੀਨ ਬਹੁਤ ਆ ਵੀਰੇ, ਮਸ਼ੀਨ ਤਾਂ ਹਰ ਇੱਕ ਏਰੀਏ 'ਚ ਹੀ ਬਹੁਤ ਆਉਣਾ।
ਠੀਕ ਆ।
ਬਾਕੀ ਜਿਹਦਾ ਕੋਈ ਸਰਕਲ ਹੈਗਾ ਉੱਥੇ 100-200 ਕਿੱਲਾ ਵੱਢਿਆ ਹੁੰਦਾ, ਜਿਹਦਾ ਪੁਰਾਣਾ ਏਰੀਆ ਬਣਿਆ ਉੱਥੇ ਚਲੋ ਉਹਨੂੰ ਵਾਢੀ ਤਾਂ ਮਿਲ ਹੀ ਜਾਂਦੀ ਆ।
ਵੱਡੇ ਆਉਂਦਾ ਗਾ, ਇਹ ਤਾਂ ਗੱਲ
ਹੁਣ ਆਪਾਂ ਪੀਲੀਆਂ ਵੰਗਾਂ ਜਾਂਦੇ ਹਾਂ ਕਣਕ ਦੀਆਂ, ਦੋਨੇ ਮਸ਼ੀਨਾਂ ਨਾਲ 300 ਕਿੱਲਾ ਵੱਢੇ ਹੋਣੇ, 150-150 ਕਿੱਲਾ ਇੱਕ ਮਸ਼ੀਨ ਦਾ ਹੋ ਜਾਂਦਾ।
ਠੀਕ ਆ।
ਆਪਣੇ ਚੱਲਣ ਵੇਲੇ ਮੁੜੇ ਆਉਂਦੇ ਆ।
ਰਾਜਸਥਾਨ, ਹਾਂ, ਘੇਰੇ ਵੀ ਖੁੱਲੇ ਨੇ ਉੱਥੇ ਤੇ ਕੰਮ ਮਸ਼ੀਨਾਂ ਦਾ ਨਿਬੜ ਜ਼ਿਆਦੇ ਜਾਂਦਾ।
ਹਾਂ, ਰਾਜਸਥਾਨ। ਹਾਂ, ਨਿਬੜ ਜਾਂਦਾ, 5 ਕੁ ਦਿਨ ਲੱਗਦੇ ਹੁੰਦੇ ਨੇ ਉੱਥੇ ਜਦ ਨੂੰ ਆਪਣੇ ਚੱਲ ਪੈਂਦਾ।
ਹਾਂ, ਤੇ ਵੱਡੇ ਘੇਰੇ ਨੇਗੇ ਵੱਡੇ।
ਹਾਂ, ਤੂੰ ਵੀ ਜਾਂਦੇ ਰਿਹਾ ਪਹਿਲਾਂ ਉੱਥੇ।
ਮੈਂ ਜਾਂਦਾ ਰਿਹਾ ਗਾ ਉੱਥੇ, ਜਾਣੀ ਉਦੋਂ ਮੰਨ ਲਾ ਪਹਿਲੇ 2012 ਚ ਸ਼ਮਸ਼ੇਰ ਬਾਈ ਹੁਣੀ ਨੇ ਮਸ਼ੀਨ ਲੈਤੀ ਸੀਗੀ ਤੇ ਹੀਰਾ ਮਸ਼ੀਨ ਇੱਕ ਤੂੰ ਐ ਲਾ ਲਾ ਵੀ ਸਾਰੇ ਸੀਜ਼ਨ 'ਚ ਇੱਕ 5 ਮਿੰਟਾਂ ਦੀ ਵੀ ਬ੍ਰੇਕ ਡਾਊਨ ਨਹੀਂ ਪਈ।
ਹੂੰ ਹੂੰ ਠੀਕ ਆ। ਹੂੰ। ਅੱਛਾ।
ਬਸ ਤੜਕੋਂ ਗਰੀਸ ਦੇ ਕੇ ਚਲਾ ਆਂਦੇ, 24 ਘੰਟਿਆਂ ਬਾਅਦ ਗਰੀਸ ਦੇ ਲੈਂਦੇ, 24 ਘੰਟਿਆਂ ਬਾਅਦ ਗਰੀਸ ਦੇ ਲੈਂਦੇ।
ਹੂੰ।
1530 ਵਿੱਘੇ ਵੱਢੇ ਸੀ ਉਹਨਾਂ ਨੇ।
ਵਾਹ ਜੀ ਵਾਹ, ਦੇਖ ਲੈ ਆਪਣੇ ਵਾਲਾ ਕਿੰਨਾ 700 ਕਿੱਲਾ ਹੋ ਗਿਆ ਹੋਊ।
700 ਕਿੱਲੇ ਤੋਂ ਉੱਤੇ ਨਾ ਗਿਆ ਤੇ 700 ਦਾ ਰੇਟ ਸੀਗਾ। ਜਾਣੀ ਤੂੰ ਐ ਲਾ ਲਾ ਹਿਸਾਬ ਵੀ ਉਹਨਾਂ ਨੂੰ ਅੱਧੀ ਮਸ਼ੀਨ ਫ੍ਰੀ ਹੋ ਗਈ ਸੀ ਉਹਨਾਂ ਦੀ।
ਅੱਧੇ ਫਰੀ ਹੋ ਗਈ।
7,25,000 ਖਣੀ 24,000 ਰੁਪਈਆ ਉਹਨਾਂ ਨੂੰ ਖਰਚਾ ਕੱਢ ਕੇ ਬਚਿਆ ਸੀਗਾ।
ਇਹ ਕਿੱਥੇ ਵਗੇ ਕੰਮ।
ਠੀਕ ਆ। ਹੁਣ ਉੱਥੇ ਤੂੰ ਕਹਿਣਾ ਗਾ ਵੀ ਦੋ ਤੇਰੀਆਂ ਜਾਂਦੀਆਂ ਨੇ ਉਸ ਏਰੀਏ 'ਚ ਹੀ, ਹੋਰ ਹੁੰਦੀਆਂ ਨੇਗੀਆਂ।
ਹਾਂ ਹਾਂ, ਹੋਰ ਬਹੁਤ ਜਾਂਦੀਆਂ ਨੇ।
ਅੱਛਾ, ਤੂੰ ਇੱਕ ਹੋਰ ਆ ਜਿੰਦਰਾ, ਰਾਜਸਥਾਨ ਦੇ ਬੰਦਿਆਂ ਦੀ ਗੱਲ, ਜੇ ਤੈਨੂੰ ਹਾਂ ਕਹਿਤੀ ਉਹਨਾਂ ਨੇ।
ਹਾਂ, ਇਹ ਤਾਂ ਬਈ ਦੇਖਿਆ ਅਜਮਾ ਗਿਆ ਹੋਇਆ, ਫਿਰ ਤਾਂ ਉਹੀ ਹਾਂ ਹੈਗੀ ਬਸ ਉਹਨੂੰ ਬੰਦੇ ਨੂੰ ਜਿਹੜੇ ਨੂੰ ਹਾਂ ਕਹਿਤੀ।
ਮੇਰੇ ਨਾ ਤੂੜੀ ਵਾਲੀ ਮਸ਼ੀਨ ਬਾਗੀ ਉੱਥੇ, ਤੂੜੀ ਵਾਲੀ ਗਈ ਵੀ ਭਾਈ ਮੀਂਹ ਪੈ ਗਿਆ, ਉਹਦੇ ਸਾਲੇ ਦੀ ਮਸ਼ੀਨ ਆ ਗਈ ਉੱਥੇ ਬੰਦੇ ਦੇ 14 'ਚ ਹੀ ਜਿੱਥੇ ਤੂੰ ਜਾਨਾ ਗਾ, ਉਹਦੇ ਸਾਲੇ ਦੀ ਮਸ਼ੀਨ ਆ ਗਈ।
ਹਾਂ, ਠੀਕ ਆ। ਹੂੰ। ਠੀਕ ਆ।
ਮੈਨੂੰ ਐ ਹੋ ਗਿਆ, ਮੈਂ ਲੈ ਇਹਦੀਆਂ 70-80 ਟਰਾਲੀਆਂ ਸੀਗੀਆਂ ਵੀ ਗਈਆਂ।
ਹਾਂ,
ਉਹ ਬੰਦਾ ਕਹਿੰਦਾ ਨਹੀਂ ਯਾਰ, ਸਾਡੀ ਤਾਂ ਬਾਈ ਨੂੰ ਹਾਂ ਕਹੀ ਵੀ ਆ, ਸਾਡੀਆਂ 50 ਟਰਾਲੀਆਂ ਭਰ ਗਿਆ ਉਹ, ਤੇ ਬਾਕੀ ਨਾ ਆਪਾਂ ਭਰੀਆਂ ਸੀ 30 20 ਕੁ ਟਰਾਲੀਆਂ ਉਹਦੀਆਂ।
ਠੀਕ ਆ। ਹਾਂ,
ਕਹਿੰਦਾ 20 ਟਰਾਲੀਆਂ ਭਰ ਗਿਆ, ਬਾਕੀ ਜਿਹੜੀਆਂ ਰਹਿ ਗਈਆਂ ਕਹਿੰਦਾ ਬਾਈ ਵੱਢੂ, ਅਸੀਂ ਨਹੀਂ ਬਣਾਉ।
ਓਕੇ।
ਉਹਨੂੰ ਕਿਸੇ ਦੇ ਹੋਰ ਤਾਂ ਲਾਤਾ, ਆਪ ਨਹੀਂ ਬੰਦਿਆਂ ਨੇ ਵਢਾਈ ਆਪਣੇ।
ਅੱਛਾ।
ਤੂੰ ਐ ਲਾ ਲਾ ਰਿਸ਼ਤਾ ਅਗਲਾ ਜੇ ਅਗਲਾ ਕਹਿੰਦਾ ਰਿਸ਼ਤੇਦਾਰ ਆ ਗਿਆ, ਜ਼ੋਰ ਪਾ ਲਿਆ ਯਾਰ।
ਹਾਂ ਵੀ ਚੱਲ ਜ਼ੋਰ ਪਾ ਲਿਆ ਹੈ ਕਿ ਨਹੀਂ, ਸਹੀ ਗੱਲ ਆ।
ਹੂੰ।
ਉਹ ਜ਼ਬਾਨ ਤੇ ਪੱਕੇ ਨੇ ਜਿਹਨੇ ਜ਼ਬਾਨ, ਇਹ ਗੱਲ ਹੈਗੀ ਆ।
ਜ਼ਬਾਨ ਤੇ ਪੱਕੇ। ਸ਼ਮਸ਼ੇਰ ਨੂੰ ਜਾਣੀ ਕਹਿ ਕੇ ਵੀ ਤੂੰ ਲੋਕਲ ਮਸ਼ੀਨ ਲੈਣਾ, ਅਸੀਂ ਤੇਤੋਂ ਵਢਾਵਾਂਗੇ।
ਕੱਟ ਲਈ ਤੁਹਾਨੂੰ ਮਾੜਾ ਜਿਹਾ ਫੋਨ ਆ ਗਿਆ।
ਮੈਂ ਕਿਹਾ ਜਦੋਂ ਉਹਨੇ ਸਾਰੇ ਪਿੰਡ ਨੇ ਕਹਿਤਾ ਵੀ ਲੋਕਲ ਲਿਆਂਦੀ, ਪਰ ਵਢਾਈ ਵੀ ਜਿੰਨੇ ਘਰਾਂ ਨੂੰ ਉਹਨੇ ਕਹਿਤੀ ਸੀ ਸਾਰੇ ਘਰਾਂ ਨੇ ਵਢਾਈ ਉਹ ਤੋਂ, ਲੇਟ ਫੇਟ ਹੋ ਗਈ ਹੋਰ ਕਰਕੇ ਹਨਾ।
ਹਾਂ ਠੀਕ ਆ, ਫੇਰ ਦੇਖ ਲੈ ਜਦੋਂ ਵੇਚੀ ਆਪਾਂ ਹੀ ਗਏ ਸੀ ਦੋਨੇ, ਉਹ ਜਦੋਂ ਵੀ ਮੁੱਲ ਪਿਆ।
ਹਾਂ ਤੂੰ ਮੁੱਲ ਪਿਆ ਆਪਾਂ ਹੀ ਪਾ ਕੇ ਆਏ ਸੀਗੇ।
ਹਾਂ ਹਾਂ ਹਾਂ
ਤੇ ਠੀਕ ਹੈ ਜੀ, ਆਹ ਕਰੀਆਂ ਜਿੰਦਰ ਨਾਲ ਵੀ ਕਿੰਨਾ ਕੁ ਏਰੀਆ ਲੱਗਿਆ, ਕਿੰਨਾ ਕੁ ਵੱਢਿਆ ਗਿਆ, ਕਿਵੇਂ ਆ ਹਨਾ, ਮਸ਼ੀਨ ਕਿਵੇਂ ਚੱਲੀ। ਠੀਕ ਹੈ ਜੀ, ਚੱਲ ਠੀਕ ਹੈ ਜਿੰਦਰਾ, ਸਮਾਂ ਦੇਣ ਲਈ ਬਹੁਤ ਧੰਨਵਾਦ ਭਰਾ।
ਓਕੇ ਭਰਾ, ਓਕੇ ਭਰਾ, ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਕਰਕੇ ਜਰੂਰ ਦੱਸਿਓ ਜੀ।
ਜ਼ਰੂਰ ਦੱਸਿਓ।
ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਹੋਰ ਵਿੱਚ।